ਇਹ ਉਹਨਾਂ ਬਿਜ਼ਨੈਸਸ ਦੀ ਜ਼ਿੰਮੇਵਾਰੀ ਹੋਏ ਕਿ ਜੇ ਤੁਸੀਂ ਪੰਜਾਬ ਤੋਂ ਬਾਹਰ ਦੀ ਲੇਬਰ ਹਾਇਰ ਕਰਨੀ ਹੈ ਤਾਂ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਨ ਦੀ ਤੁਹਾਡੀ ਜ਼ਿੰਮੇਵਾਰੀ ਹੈ।
ਹੂੰ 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 ਹੂੰ
ਜੇ ਇਹ ਕਾਨੂੰਨ ਹੋਏਗਾ ਤੇ ਉਹੀ ਲੇਬਰ ਜਿਹੜੀ ਉਹਨਾਂ ਨੂੰ ਹੁਣ ਸਸਤੀ ਲੱਗਦੀ ਹੈ, ਉਹਨਾਂ ਨੂੰ ਮਹਿੰਗੀ ਪਏਗੀ।
ਕਹਿੰਦੇ ਪ੍ਰਵਾਸੀਆਂ ਨੂੰ ਵੀ ਹੁਣ ਦੋ ਕੈਟਾਗਰੀਜ਼ 'ਚ ਵੰਡਿਆ ਜਾਣ ਲੱਗ ਗਿਆ ਪੰਜਾਬ ਦੇ ਵਿੱਚ, ਇੱਕ ਪੰਜਾਬ ਤੋਂ ਜਾਣ ਵਾਲੇ ਤੇ ਇੱਕ ਪੰਜਾਬ ਨੂੰ ਆਉਣ ਵਾਲੇ।
ਬਾਹਰ ਜਾਣ ਵਾਲਿਆਂ ਦੀ ਗੱਲ ਹੈ, ਉਦੋਂ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਬਾਹਰ ਜਾ ਕੇ ਬੜੀਆਂ ਪ੍ਰਾਪਤੀਆਂ ਕਰ ਲਈਆਂ, ਅਸੀਂ ਪੋਲਿਟਿਕਸ ਚਲੇ ਗਏ, ਸਾਡੇ ਮਿਨਿਸਟਰ ਬਣ ਗਏ, ਅਸੀਂ ਇਹ ਕਰ ਲਿਆ ਅਸੀਂ। ਪਰ ਜਦੋਂ ਕੋਈ ਪੰਜਾਬ 'ਚ ਆ ਕੇ ਕੋਈ ਸਰਪੰਚ ਵੀ ਬਣ ਜਾਏ ਪ੍ਰਵਾਸੀ, ਸੋ ਉਹ ਇਸ ਗੱਲ ਦੇ ਉੱਤੇ ਇਤਰਾਜ਼ ਕਰਦੇ। ਅਸੀਂ ਇੱਥੇ ਆਏ, ਅਸੀਂ ਤਾਂ ਸਾਡੀ ਤਾਂ ਹਾਲੇ ਪਹਿਲੀ ਜਨਰੇਸ਼ਨ ਹੀ ਆ, ਸਾਨੂੰ ਤੇ ਨਾ ਸਾਡਾ ਇਹਨਾਂ ਵਾਲਾ ਪੂਰੀ ਤਰ੍ਹਾਂ ਰਹਿਣ ਸਹਿਣ, ਨਾ ਸਾਡੀ ਇਹਨਾਂ ਵਾਲੀ ਲੈਂਗੁਏਜ, ਫਿਰ ਵੀ ਅਸੀਂ ਕਹਿੰਦੇ ਅਸੀਂ ਕੈਨੇਡੀਅਨ ਆ।
ਹੂੰ ਲੋਕਲ ਉੱਥੋਂ ਦੀ ਪੋਪੂਲੇਸ਼ਨ ਆ, ਉਹਨਾਂ ਨੂੰ ਇਹ ਲੱਗਦਾ ਵੀ ਪੰਜਾਬੀਆਂ ਦੀ ਗਿਣਤੀ ਸਿਮਟਦੀ ਜਾ ਰਹੀ ਹੈ ਤੇ ਪ੍ਰਵਾਸੀਆਂ ਦੀ ਗਿਣਤੀ ਪੰਜਾਬ ਵਿੱਚ ਵੱਧਦੀ ਜਾ ਰਹੀ ਹੈ।
ਕਿ ਜਿਹੜੀ ਪਾਪੂਲੇਸ਼ਨ ਦੀ ਮੂਵਮੈਂਟ ਹੈ, ਲੋਕਾਂ ਦਾ ਇੱਕ ਮੁਲਕ ਤੋਂ ਦੂਜੇ ਮੁਲਕ 'ਚ ਜਾਣਾ ਜਾਂ ਮੁਲਕ ਦੇ ਅੰਦਰ ਹੀ ਇੱਕ ਸੂਬੇ ਚੋਂ ਦੂਜੇ ਸੂਬੇ 'ਚ ਜਾਣਾ ਜਾਂ ਪਿੰਡਾਂ 'ਚੋਂ ਸ਼ਹਿਰਾਂ 'ਚ ਜਾਣਾ, ਇਹ ਜਿਹੜੀ ਪਾਪੂਲੇਸ਼ਨ ਦੀ ਜਿਹੜੀ ਮੂਵਮੈਂਟ ਹੈ ਨਾ, ਇਹ ਰੈਗੂਲੇਟਡ ਹੋਣੀ ਚਾਹੀਦੀ ਹੈ। ਹਿਮਾਚਲ 'ਚ ਤੁਸੀਂ ਬਾਹਰੋਂ ਗਿਆ ਬੰਦਾ ਕੋਈ ਪ੍ਰਾਪਰਟੀ ਨਹੀਂ ਖਰੀਦ ਸਕਦਾ, ਇਹ ਚੰਗਾ ਕਾਨੂੰਨ ਹੈ।
ਜੀ ਜੀ।
ਜੇ ਉਹਨਾਂ ਨੇ ਨਾ ਬਣਾਇਆ ਹੁੰਦਾ ਤੇ ਸਾਰਾ ਹਿਮਾਚਲ ਪੰਜਾਬੀਆਂ ਨੇ ਖਰੀਦ ਲੈਣਾ ਸੀ।
ਅਜਿਹੀਆਂ ਘਟਨਾਵਾਂ ਵਧਣੀਆਂ ਸ਼ੁਰੂ ਹੋ ਗਈਆਂ ਨੇ ਵੀ ਕਿਤੇ ਨਾ ਕਿਤੇ ਕ੍ਰਾਈਮ ਵੀ ਵਧਿਆ ਇਹਨਾਂ ਦੇ ਆਉਣ ਨਾਲ।
ਦੇਖੋ, ਇਹ ਪ੍ਰੋਬਲਮਸ ਤਾਂ ਹੋਣਗੀਆਂ ਹੀ ਜਦੋਂ ਪਾਪੂਲੇਸ਼ਨ ਇੰਨੀ ਵੱਡੀ ਤਾਦਾਦ 'ਚ, ਜਿਵੇਂ ਹੁਣ ਸੇਮ ਗੱਲ ਇੱਥੇ ਨਹੀਂ ਹੋ ਰਹੀ। ਹੁਣ ਅੱਜ ਕੱਲ੍ਹ ਬੱਚਿਆਂ ਨੂੰ ਜੌਬਸ ਨਹੀਂ ਮਿਲਦੀਆਂ, ਇੱਥੋਂ ਦੇ ਜਿਹੜੇ ਬੋਰਨ ਬੱਚੇ ਨੇ ਉਹਨਾਂ ਨੂੰ ਲੱਗਦਾ ਸ਼ਾਇਦ ਹੁਣ ਇਹ ਮੁਲਕ ਉਹਨਾਂ ਦੇ ਰਹਿਣ ਦੇ ਕਾਬਿਲ ਨਹੀਂ ਰਿਹਾ।
ਕੀ ਪੰਜਾਬ ਦਾ ਪ੍ਰਵਾਸੀਆਂ ਬਿਨਾਂ ਗੁਜ਼ਾਰਾ ਹੈ?
ਨਹੀਂ, ਨਹੀਂ, ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਦੇਖ ਲਓ, ਹਰ ਘਰ 'ਚ ਤੁਸੀਂ ਕੰਮ ਵਾਲੀ ਲਾਈ ਹੋਈ ਹੈ, ਇੱਕ ਖਾਣਾ ਬਣਾਉਣ ਲਈ ਆ ਰਹੀ ਹੈ, ਇੱਕ ਕੱਪੜੇ ਧੋਣ ਲਈ ਆ ਰਹੀ ਹੈ, ਇੱਕ ਬੱਚਾ ਸਾਂਭਣ ਲਈ ਆ ਰਹੀ ਹੈ, ਇੱਕ ਕੁਛ ਹੋਰ ਕਾਰ ਧੋਣ ਲਈ ਵੀ ਬੰਦਾ ਰੱਖਿਆ ਹੁੰਦਾ।
ਬਿਲਕੁਲ। ਹੂੰ
ਤੁਸੀਂ ਚਾਹੁੰਦੇ ਕਿ ਸਾਨੂੰ ਕੰਮ ਕਰਨ ਲਈ ਬੰਦੇ ਤਾਂ ਸਾਰੇ ਮਿਲਣ, ਪਰ ਕਿਤੇ ਰਹਿਣ ਵਾਸਤੇ ਕਿਸੇ ਹੋਰ ਪਲੈਨਟ 'ਤੇ ਜਾਣ।
ਹੂੰ
ਇਹ ਬਿਜ਼ਨੈਸਸ ਨੇ, ਜਿਹੜੀਆਂ ਫੈਕਟਰੀਆਂ ਨੇ, ਉਹਨਾਂ ਨੂੰ ਸਸਤੀ ਲੇਬਰ ਚਾਹੀਦੀ। ਉਹ ਲੇਬਰ ਤੇ ਸਸਤੀ ਹੈ, ਆ ਗਈ ਉਹਨਾਂ ਕੋਲ, ਪਰ ਉਹ ਇੰਨੀ ਸਸਤੀ ਲੇਬਰ ਹੈ ਕਿ ਉਹ ਇੱਕ ਜਿਹੜੀ ਅੱਛੇ ਜ਼ਿੰਦਗੀ ਉਹ ਨਹੀਂ ਜਿਉ ਸਕਦੇ, ਉਹ ਕੋਈ ਘਰ ਨਹੀਂ ਲੈ ਸਕਦੇ, ਘਰ ਵੀ ਨਹੀਂ ਚੰਗਾ ਕਿਰਾਏ 'ਤੇ ਲੈ ਸਕਦੇ। ਫੋਰ ਐਗਜ਼ਾਮਪਲ, ਅੱਜ ਵੀ ਇਹ ਪੰਜਾਬ ਕਰ ਸਕਦਾ ਕਿ ਜਿਹੜੀ ਪੰਜਾਬ ਦੀ ਪਿੰਡਾਂ ਦੀ ਖੇਤੀ ਵਾਲੀ ਜ਼ਮੀਨ ਹੈ ਉਹ ਨਾਨ ਪੰਜਾਬੀ ਨਾ ਖਰੀਦ ਸਕਣ, ਬਾਹਰੋਂ ਆਏ ਲੋਕ।
ਹੂੰ ਹੂੰ
ਕੁਛ ਕਾਨੂੰਨ ਇਹ ਪੰਜਾਬ ਵੀ ਬਣਾ ਸਕਦਾ ਹਿਮਾਚਲ ਦੀ ਤਰ੍ਹਾਂ। ਤੇ ਜਿਹੜੇ ਬੱਚੇ ਪੈਦਾ ਹੀ ਪੰਜਾਬ 'ਚ ਹੋਏ, ਤੁਸੀਂ ਵਾਰ-ਵਾਰ ਆਹ ਗੱਲਾਂ ਕਰਕੇ ਕਿ ਇਹ ਭਈਏ ਨੇ, ਇਹ ਬਾਹਰੋਂ ਆਏ ਨੇ, ਇਹਨਾਂ ਨੂੰ ਵਾਪਸ ਜਾਣਾ ਚਾਹੀਦਾ, ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਹੈ ਉਹਦੇ ਮਨ 'ਚ ਖਟਾਸ ਪੈਦਾ ਕਰ ਰਹੇ ਹੋ।
ਹੂੰ ਹੂੰ ਅੱਜ ਅਸੀਂ ਗੱਲਬਾਤ ਕਰਨ ਲੱਗੇ ਹਾਂ ਪ੍ਰਵਾਸੀਆਂ ਦੇ ਬਾਰੇ ਵਿੱਚ। ਕੀ ਤੁਹਾਨੂੰ ਪਤਾ ਹੈ ਕਿ ਪ੍ਰਵਾਸੀਆਂ ਦੀਆਂ ਵੀ ਕੈਟਾਗਰੀਜ਼ ਹੋ ਸਕਦੀਆਂ, ਸ਼੍ਰੇਣੀਆਂ ਹੋ ਸਕਦੀਆਂ, ਖਾਸ ਤੌਰ ਤੇ ਜਦੋਂ ਗੱਲ ਪੰਜਾਬ ਵਰਗੇ ਰਾਜ ਦੀ ਆਉਂਦੀ ਹੈ? ਇੱਕ ਤਾਂ ਪ੍ਰਵਾਸੀ ਉਹ ਜੋ ਪੰਜਾਬ ਤੋਂ ਬਾਹਰਲੇ ਮੁਲਕਾਂ ਨੂੰ ਗਏ ਤੇ ਇੱਕ ਪ੍ਰਵਾਸੀ ਉਹ ਜੋ ਉਸੇ ਮੁਲਕ ਤੋਂ ਪੰਜਾਬ ਵੱਲ ਨੂੰ ਗਏ। ਪ੍ਰਵਾਸੀਆਂ ਨੂੰ ਲੈ ਕੇ ਇਸ ਵਕਤ ਪੰਜਾਬ ਦੇ ਵਿੱਚ ਅਲੱਗ-ਅਲੱਗ ਵਿਚਾਰਧਾਰਾਵਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ, ਕੁਝ ਅਜਿਹੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਤੇ ਇਹਨਾਂ ਪ੍ਰਵਾਸੀਆਂ ਨੂੰ ਲੈ ਕੇ ਅਪਰੋਚ ਜਾਂ ਫਿਰ ਸੋਚਣ ਸਮਝਣ ਦੀ ਸਮਰੱਥਾ ਵੀ ਵੱਖਰੀ ਵੱਖਰੀ ਹੁੰਦੀ ਜਾ ਰਹੀ ਹੈ। ਇਸ ਦੇ ਬਾਰੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਜੀ ਸੀਨੀਅਰ ਜਰਨਲਿਸਟ ਮਿਸਟਰ ਸ਼ਮੀਲ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਕਹਿੰਦੇ ਪ੍ਰਵਾਸੀਆਂ ਨੂੰ ਵੀ ਹੁਣ ਦੋ ਕੈਟਾਗਰੀਜ਼ 'ਚ ਵੰਡਿਆ ਜਾਣ ਲੱਗ ਗਿਆ ਪੰਜਾਬ ਦੇ ਵਿੱਚ, ਇੱਕ ਪੰਜਾਬ ਤੋਂ ਜਾਣ ਵਾਲੇ ਤੇ ਇੱਕ ਪੰਜਾਬ ਨੂੰ ਆਉਣ ਵਾਲੇ।
ਉਹ ਇਸ ਕਰਕੇ ਕਹਿੰਦੇ ਨਾ ਜੀ, ਕਿਉਂਕਿ ਅਸੀਂ ਆਪ ਪ੍ਰਵਾਸੀਆਂ ਦੇ ਤੌਰ ਦੇ ਉੱਤੇ ਦੁਨੀਆ ਦਾ ਕੋਈ ਹਿੱਸਾ ਛੱਡਿਆ ਨਹੀਂ।
ਹੂੰ ਹੂੰ
ਅਸੀਂ ਉੱਥੇ ਵੀ ਜਾ ਰਹੇ ਹਾਂ ਜਿੱਥੇ ਹੁਣ ਲੋਕ ਤੰਗ ਹੋ ਰਹੇ ਨੇ, ਜਿਵੇਂ ਕੈਨੇਡਾ 'ਚ। ਹਰ ਗਲਤ ਤਰੀਕਾ ਅਪਣਾ ਕੇ ਅਸੀਂ ਦੁਨੀਆ ਦੇ ਮੁਲਕਾਂ 'ਚ ਦਾਖਲ ਹੁੰਦੇ, ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੁੰਦੇ। ਹੁਣ ਅਮਰੀਕਾ 'ਚ ਜੋ ਕੁਝ ਹੋਇਆ ਅਸੀਂ ਦੇਖ ਹੀ ਰਹੇ ਹਾਂ।
ਹੂੰ
ਪਰ ਜਿਹੜੇ ਬਾਹਰੋਂ ਵੀ ਨਹੀਂ ਆਏ, ਆਪਣੇ ਮੁਲਕ 'ਚੋਂ ਹੀ ਆਏ ਹੋਏ ਨੇ, ਦੂਸਰੇ ਸੂਬਿਆਂ 'ਚੋਂ ਆਏ ਹੋਏ ਨੇ, ਉਹਨਾਂ ਨੂੰ ਲੈ ਕੇ ਸਾਡੀ ਅਪਰੋਚ ਹੋਰ ਹੋ ਜਾਂਦੀ ਹੈ।
ਹੂੰ ਹੂੰ ਜੀ।
ਸਾਰਿਆਂ ਦੀ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਸਾਰਿਆਂ ਦੀ, ਜਿਹੜੇ ਕੁਝ ਪੋਲੀਟੀਕਲੀ ਐਕਟਿਵਿਸਟ ਲੋਕ ਹੁੰਦੇ ਨੇ ਉਹਨਾਂ ਦੀ ਗੱਲ ਕਰ ਰਹੇ, ਮੈਜੋਰਿਟੀ ਸੁਸਾਇਟੀ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਹੂੰ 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 ਹੂੰ
ਤੇ ਜਦੋਂ ਬਾਹਰ ਜਾਣ ਵਾਲਿਆਂ ਦੀ ਗੱਲ ਹੈ, ਉਦੋਂ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਬਾਹਰ ਜਾ ਕੇ ਬੜੀਆਂ ਪ੍ਰਾਪਤੀਆਂ ਕਰ ਲਈਆਂ, ਅਸੀਂ ਪੋਲੀਟਿਕਸ ਚਲੇ ਗਏ, ਸਾਡੇ ਮਿਨਿਸਟਰ ਬਣ ਗਏ, ਅਸੀਂ ਇਹ ਕਰ ਲਿਆ, ਅਸੀਂ ਬਿਜ਼ਨਸ ਦੇ ਵਿੱਚ ਬਹੁਤ ਕਾਮਯਾਬ ਹੋ ਗਏ।
ਹੂੰ
ਪਰ ਜਦੋਂ ਕੋਈ ਪੰਜਾਬ 'ਚ ਆ ਕੇ ਕੋਈ ਸਰਪੰਚ ਵੀ ਬਣ ਜਾਏ ਪ੍ਰਵਾਸੀ, ਤੇ ਉਸ ਦੇ ਉੱਤੇ ਕਈ ਬੰਦਿਆਂ ਨੂੰ, ਸਾਰਿਆਂ ਨੂੰ ਨਹੀਂ, ਕਈ ਬੰਦਿਆਂ ਨੂੰ, ਮੈਂ ਵਾਰ-ਵਾਰ ਤਾਂ ਕਹੂੰਗਾ ਗੱਲ ਕਿਉਂਕਿ ਇਹੋ ਜਿਹੀਆਂ ਗੱਲਾਂ ਕਰਨ ਵਾਲੇ ਬੰਦੇ ਹੁੰਦੇ ਥੋੜ੍ਹੇ ਨੇ, ਪਰ ਉਹ ਕਈ ਵਾਰ ਆਪਣੇ ਆਪ ਹੀ ਪੂਰੇ ਸਮਾਜ ਦੇ ਨੁਮਾਇੰਦੇ ਬਣ ਜਾਂਦੇ ਨੇ।
ਜੀ, ਹੂੰ ਹੂੰ
ਸੋ ਉਹ ਇਸ ਗੱਲ ਦੇ ਉੱਤੇ ਇਤਰਾਜ਼ ਕਰਦੇ ਨੇ।
ਸੋ ਇਹ ਡਿਫਰੈਂਟ ਅਪਰੋਚ ਕਿਉਂ? ਜਦੋਂ ਪੰਜਾਬ ਤੋਂ ਕੋਈ ਬਾਹਰ ਜਾਂਦਾ ਤਾਂ ਉਹਨਾਂ ਦੀ ਮਿਹਨਤ ਨੂੰ ਬੜੀ ਸ਼ਲਾਘਾ ਕੀਤੀ ਜਾਂਦੀ ਹੈ, ਪ੍ਰਸ਼ੰਸਾ ਕੀਤੀ ਜਾਂਦੀ ਹੈ ਤੇ ਇੱਕ ਇਮੋਸ਼ਨਲ ਅਟੈਚਮੈਂਟ ਉਹਨਾਂ ਨਾਲ ਵੱਖਰੀ ਹੁੰਦੀ ਹੈ, ਤੇ ਜਦੋਂ ਕੋਈ ਪੰਜਾਬ ਵਿੱਚ ਆਉਂਦਾ ਕੋਈ ਪ੍ਰਵਾਸੀ ਤਾਂ ਉਸ ਨੂੰ ਲੈ ਕੇ ਇੱਕ ਡਿਫਰੈਂਟ ਨਜ਼ਰੀਆ ਅਪਣਾਇਆ ਜਾਂਦਾ, ਤਾਂ ਉਹ ਕਿਤੇ ਨਾ ਕਿਤੇ ਹੇਟ ਵਿੱਚ ਤਬਦੀਲ ਹੋ ਰਹੀ ਹੈ। ਆਪਾਂ ਬਹੁਤ ਸਾਰੀਆਂ ਖਬਰਾਂ ਵੀ ਇਹੋ ਜਿਹੀਆਂ ਸੁਣਦੇ ਆ ਰਹੇ ਹਾਂ।
ਦੇਖੋ, ਇਹਦੇ 'ਚ ਮੈਂ ਨਾ ਇੱਕ ਗੱਲ ਕਹਿਣੀ ਚਾਹੂੰਗਾ ਪਹਿਲਾਂ, ਮੇਰਾ ਇਹ ਪਰਸਨਲ ਓਪੀਨੀਅਨ ਹੈ ਕਿ ਜਿਹੜੀ ਪਾਪੂਲੇਸ਼ਨ ਦੀ ਮੂਵਮੈਂਟ ਹੈ, ਲੋਕਾਂ ਦਾ ਇੱਕ ਮੁਲਕ ਤੋਂ ਦੂਜੇ ਮੁਲਕ 'ਚ ਜਾਣਾ ਜਾਂ ਮੁਲਕ ਦੇ ਅੰਦਰ ਹੀ ਇੱਕ ਸੂਬੇ 'ਚੋਂ ਦੂਜੇ ਸੂਬੇ 'ਚ ਜਾਣਾ ਜਾਂ ਪਿੰਡਾਂ 'ਚੋਂ ਸ਼ਹਿਰਾਂ 'ਚ ਜਾਣਾ, ਇਹ ਜਿਹੜੀ ਪਾਪੂਲੇਸ਼ਨ ਦੀ ਜਿਹੜੀ ਮੂਵਮੈਂਟ ਹੈ ਨਾ, ਇਹ ਰੈਗੂਲੇਟਡ ਹੋਣੀ ਚਾਹੀਦੀ ਹੈ।
ਹੂੰ ਹੂੰ
ਇਸ ਚੀਜ਼ ਨੂੰ ਮੈਂ ਨਿੱਜੀ ਤੌਰ ਦੇ ਉੱਤੇ ਮੰਨਦਾ ਕਿ ਪਾਪੂਲੇਸ਼ਨ ਦਾ ਜਿਹੜਾ ਪ੍ਰਵਾਹ ਹੈ ਉਹ ਬੇਰੋਕ ਟੋਕ ਨਹੀਂ ਹੋਣਾ ਚਾਹੀਦਾ। ਇਹਨੂੰ ਰੈਗੂਲੇਟ ਕਰਨਾ ਚਾਹੀਦਾ, ਨਾ ਕਿ ਇਸ ਆਧਾਰ 'ਤੇ ਨਹੀਂ ਕਿ ਕਿਸੇ ਤੁਸੀਂ ਵਰਗ ਨੂੰ ਟਾਰਗੇਟ ਕਰਨਾ।
ਹੂੰ ਹੂੰ
ਵੈਸੇ ਹੀ ਆਪਣੀ ਕਿਸੇ ਵੀ ਸਮਾਜ ਦੇ ਲਾਰਜਰ ਇੰਟਰਸਟ 'ਚ ਬਾਵਜੂਦ ਇਹਦੇ ਕਿ ਜਿਹੜਾ ਇੰਨੀ ਦੇਰ ਤੋਂ ਇਹ ਸਾਰੀ ਦੁਨੀਆ 'ਚ ਚੱਲ ਰਿਹਾ ਪ੍ਰਵਾਸ, ਕੋਈ ਨਵੀਂ ਚੀਜ਼ ਤੇ ਹੈ ਨਹੀਂ, ਪਰ ਅਸੀਂ ਮਾਡਰਨ ਸੁਸਾਇਟੀ 'ਚ ਦੇਖ ਰਹੇ ਹਾਂ ਇਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਸ ਵੀ ਆ ਰਹੀਆਂ ਨੇ ਕਿ ਪਾਪੂਲੇਸ਼ਨ ਦਾ ਜਿਹੜੀ ਮੂਵਮੈਂਟ ਹੈ ਰੈਗੂਲੇਟ ਹੋਣੀ ਚਾਹੀਦੀ ਹੈ।
ਹੂੰ ਹੂੰ
ਫੋਰ ਐਗਜ਼ਾਮਪਲ, ਹਿਮਾਚਲ 'ਚ ਤੁਸੀਂ ਬਾਹਰੋਂ ਗਿਆ ਬੰਦਾ ਕੋਈ ਪ੍ਰਾਪਰਟੀ ਨਹੀਂ ਖਰੀਦ ਸਕਦਾ।
ਜੀ ਜੀ।
ਇਹ ਚੰਗਾ ਕਾਨੂੰਨ ਹੈ। ਜੇ ਉਹਨਾਂ ਨੇ ਨਾ ਬਣਾਇਆ ਹੁੰਦਾ ਤੇ ਸਾਰਾ ਹਿਮਾਚਲ ਪੰਜਾਬੀਆਂ ਨੇ ਖਰੀਦ ਲੈਣਾ ਸੀ
ਹੂੰ ਹੂੰ
ਔਰ ਲੋਕਲ ਪਾਪੂਲੇਸ਼ਨ ਨੇ ਥ੍ਰੈਟਨਡ ਵੀ ਫੀਲ ਕਰਨਾ ਸੀ, ਫਿਰ ਤਣਾਅ ਪੈਦਾ ਹੋਣਾ ਸੀ। ਸੋ ਇਸ ਤਰ੍ਹਾਂ ਹਰ ਸੂਬੇ, ਜਿਵੇਂ ਮੁਲਕਾਂ ਨੇ ਤੇ ਕਾਨੂੰਨ ਬਣਾਏ ਹੁੰਦੇ ਨੇ, ਜਿਵੇਂ ਆਪਣੇ ਵੀਜ਼ਾ ਪ੍ਰੋਗਰਾਮ ਨੇ, ਹੋਰ ਨੇ, ਤੇ ਉਹਨਾਂ ਨੂੰ ਖੈਰ ਜਦੋਂ ਉਹਨਾਂ ਨੂੰ ਵੀ ਜਦੋਂ ਲੋਕ ਵਾਇਲੇਟ ਕਰਕੇ ਵੱਡੀ ਗਿਣਤੀ 'ਚ ਜਾਂਦੇ ਨੇ, ਫਿਰ ਵੀ ਪ੍ਰੋਬਲਮ ਆਉਂਦੀ ਹੈ।
ਹੂੰ ਹੂੰ
ਤੇ ਪਰ ਵਿਦਨ ਮੁਲਕ ਵੀ ਮੈਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਰੈਗੂਲੇਸ਼ਨ ਹੋਣੀਆਂ ਚਾਹੀਦੀਆਂ ਕਿ ਮਤਲਬ ਬਜਾਏ ਇਹਦੇ ਕਿ ਤੁਸੀਂ ਬਾਅਦ ਵਿੱਚ ਜਦੋਂ ਪ੍ਰੋਬਲਮ ਵੱਧ ਗਈ ਉਦੋਂ ਉਹਦੇ ਨਾਲ ਨਜਿੱਠੋ, ਕਿਉਂ ਨਾ ਪਹਿਲਾਂ ਹੀ ਤੁਸੀਂ ਰੈਗੂਲੇਸ਼ਨ ਬਣਾ ਕੇ ਰੱਖੋ, ਜਿਵੇਂ ਹਿਮਾਚਲ ਨੇ ਕੀਤਾ ਹੋਇਆ।
ਜੀ।
ਇਸ ਤਰ੍ਹਾਂ ਕੁਛ ਕੁਛ ਕਾਨੂੰਨ ਪੰਜਾਬ 'ਚ ਵੀ ਹੋ ਸਕਦੇ ਸੀ, ਦੁਨੀਆ ਬਾਕੀ ਸੂਬਿਆਂ 'ਚ ਵੀ ਹੋ ਸਕਦੇ ਨੇ, ਕਿਉਂਕਿ ਜਿਹੜੀ ਅਨਕੰਟਰੋਲਡ ਪਾਪੂਲੇਸ਼ਨ ਦੀ ਮੂਵਮੈਂਟ ਹੈ, ਇਹ ਕਿਸੇ ਸਟੇਜ 'ਤੇ ਜਾ ਕੇ ਪ੍ਰੋਬਲਮ ਬਣਦੀ। ਸੋ ਇਹਨੂੰ ਕੰਟਰੋਲ ਕੀਤਾ ਜਾ ਸਕਦਾ ਬਿਨਾਂ ਕਿਸੇ ਵਰਗ ਨੂੰ ਟਾਰਗੇਟ ਕੀਤਿਆਂ, ਬਿਨਾਂ ਕਿਸੇ ਕੋਈ ਸਮਾਜ ਦੇ ਵਿੱਚ ਦਫੇੜ ਪੈਦਾ ਕੀਤਿਆਂ, ਬਿਨਾਂ ਕੋਈ ਕਿਸੇ ਨਾਲ ਵਿਤਕਰੇ ਦਾ ਇਸ਼ੂ ਪੈਦਾ ਕੀਤਿਆਂ। ਜਸਟ ਫੋਰ ਜਿਹੜੀ ਜਿਵੇਂ ਹੁਣ ਫੋਰ ਐਗਜ਼ਾਮਪਲ ਪਿੰਡ ਚੋਂ ਲੋਕ ਸ਼ਹਿਰ 'ਚ ਆ ਰਹੇ ਨੇ,
ਹੂੰ ਹੂੰ
ਜੇ ਉਹਨਾਂ ਕੋਲ ਰਹਿਣ ਲਈ ਸ਼ਹਿਰ 'ਚ ਘਰ ਨਹੀਂ ਹੈ ਤੇ ਆ ਕੇ ਉਹ ਝੁੱਗੀਆਂ 'ਚ ਰਹਿ ਰਹੇ ਨੇ, ਤਾਂ ਇੱਕ ਕਿਸਮ ਦੀ ਟਰਬਲ ਕ੍ਰੀਏਟ ਹੋ ਰਹੀ ਹੈ।
ਹੂੰ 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 ਹੂੰ
ਹੋ ਕੀ ਰਿਹਾ ਕਿ ਜਿਹੜੀਆਂ ਬਿਜ਼ਨਸਸ ਨੇ, ਜਿਹੜੀਆਂ ਫੈਕਟਰੀਆਂ ਨੇ, ਉਹਨਾਂ ਨੂੰ ਸਸਤੀ ਲੇਬਰ ਚਾਹੀਦੀ। ਉਹ ਲੇਬਰ ਤੇ ਸਸਤੀ ਹੈ, ਆ ਗਈ ਉਹਨਾਂ ਕੋਲ, ਪਰ ਉਹ ਇੰਨੀ ਸਸਤੀ ਲੇਬਰ ਹੈ ਕਿ ਉਹ ਇੱਕ ਜਿਹੜੀ ਅੱਛੇ ਜ਼ਿੰਦਗੀ ਉਹ ਨਹੀਂ ਜਿਉ ਸਕਦੇ, ਉਹ ਕੋਈ ਘਰ ਨਹੀਂ ਲੈ ਸਕਦੇ, ਘਰ ਵੀ ਨਹੀਂ ਚੰਗਾ ਕਿਰਾਏ 'ਤੇ ਲੈ ਸਕਦੇ। ਸੋ ਉਹਦੇ ਨਾਲ ਪ੍ਰੋਬਲਮਸ ਆਉਂਦੀਆਂ ਨੇ ਫਿਰ। ਸੋ ਇਸ ਕਰਕੇ ਚਾਹੇ ਲੇਬਰ ਲਾਜ਼ ਹੋਣ, ਚਾਹੇ ਪ੍ਰਾਪਰਟੀ ਖਰੀਦਣ ਦੇ ਰਾਈਟਸ ਹੋਣ ਜਾਂ ਹੋਰ ਬਹੁਤ ਕੁਝ ਹੋ ਸਕਦਾ, ਪਾਪੂਲੇਸ਼ਨ ਦੀ ਮੂਵਮੈਂਟ ਕੰਟਰੋਲ ਕੀਤੀ ਜਾ ਸਕਦੀ। ਪੰਜਾਬ 'ਚ ਵੀ ਜੇ ਪ੍ਰੋਬਲਮ ਅੱਜ ਲੱਗ ਰਹੀ ਹੈ ਤਾਂ ਉਹ ਇਸ ਕਰਕੇ ਹੈ ਕਿ ਰਾਈਟ ਟਾਈਮ 'ਤੇ ਜਦੋਂ ਇਹ ਪ੍ਰੋਬਲਮ ਪੈਦਾ ਹੋ ਰਹੀ ਸੀ ਉਦੋਂ ਇਹਨੂੰ ਨਹੀਂ ਐਡਰੈਸ ਕੀਤਾ ਗਿਆ।
ਹੂੰ
ਤੁਸੀਂ ਉਦੋਂ ਤੇ ਤੁਹਾਨੂੰ ਸਸਤੀ ਲੇਬਰ ਚਾਹੀਦੀ ਸੀ ਖੇਤਾਂ 'ਚ ਵੀ ਕੰਮ ਕਰਨ ਲਈ ਤੇ ਫੈਕਟਰੀਆਂ 'ਚ ਵੀ, ਤੇ ਜਦੋਂ ਹੁਣ ਆ ਕੇ ਉਹ ਜਿਹੜੇ ਸਸਤੀ ਲੇਬਰ ਜਿਹੜੀ ਆਏਗੀ, ਉਹ ਤੁਹਾਨੂੰ ਤੇ ਸਸਤੀ ਲੇਬਰ ਮਿਲ ਗਈ ਬਿਜ਼ਨਸ ਕਰਨ ਵਾਲਿਆਂ ਨੂੰ, ਪਰ ਉਹਨਾਂ ਨੇ, ਉਹ ਵੀ ਇਨਸਾਨ ਨੇ, ਉਹਨਾਂ ਨੇ ਰਹਿਣਾ ਤੇ ਹੈ ਹੀ ਨਾ ਕਿਤੇ।
ਹੂੰ ਜੀ।
ਜਦੋਂ ਰਹਿਣਗੇ ਫਿਰ ਉਹ ਸਲਮ 'ਚ ਰਹਿਣਗੇ, ਕਿਉਂਕਿ ਜਿਹੜੀਆਂ ਵੇਜਸ ਤੁਸੀਂ ਦੇ ਰਹੇ ਹੋ ਉਹਦੇ ਨਾਲ ਉਹ ਕੋਈ ਮਕਾਨ ਤੇ ਖਰੀਦ ਨਹੀਂ ਸਕਦੇ, ਹੈ ਨਾ? ਤੇ ਫਿਰ ਇਸ ਕਰਕੇ ਫਿਰ ਪ੍ਰੋਬਲਮਸ ਆਉਂਦੀਆਂ ਨੇ। ਸੋ ਇਸ ਚੀਜ਼ ਨੂੰ ਰੈਗੂਲੇਟ ਕਰਨਾ ਜ਼ਰੂਰੀ ਹੈ, ਨਹੀਂ ਤਾਂ ਫਿਰ ਉਹੀ ਸਿਚੁਏਸ਼ਨ ਪੈਦਾ ਹੁੰਦੀ ਜਿਹੜੀ ਹੁਣ ਅੱਜ ਪੰਜਾਬ 'ਚ ਅਸੀਂ ਦੇਖ ਰਹੇ ਹਾਂ।
ਸੋ ਜਦੋਂ ਅਸੀਂ ਗੱਲ ਕਰਦੇ ਹਾਂ, ਇਹੋ ਜਿਹੀਆਂ ਬਹੁਤ ਵਾਰ ਪਿੱਛੇ ਵੀ ਘਟਨਾਵਾਂ ਹੋਈਆਂ ਜਿਹਦੇ ਵਿੱਚ ਮੰਗ ਉੱਠੀ ਕਿ ਵੀ ਜਿਹੜੇ ਪ੍ਰਵਾਸੀ ਨੇ ਪੰਜਾਬ ਵਿੱਚ ਜਦੋਂ ਆਉਂਦੇ ਨੇ, ਇੱਥੇ ਕੰਮ ਕਰਦੇ ਨੇ, ਤੇ ਇੱਕ ਤਾਂ ਇੱਥੇ ਆ ਕੇ ਜ਼ਮੀਨ ਲੈ ਰਹੇ ਨੇ, ਆਪਦੇ ਘਰ ਬਣਾ ਰਹੇ ਨੇ, ਦੂਜਾ ਆਪਦੀ ਉਹਨਾਂ ਦੇ ਆਧਾਰ ਕਾਰਡ ਬਣ ਰਹੇ ਨੇ, ਜਿਹਦੇ ਕਰਕੇ ਲੋਕਲ ਉੱਥੋਂ ਦੀ ਪਾਪੂਲੇਸ਼ਨ ਆ ਉਹਨਾਂ ਨੂੰ ਇਹ ਲੱਗਦਾ ਵੀ ਪੰਜਾਬੀਆਂ ਦੀ ਗਿਣਤੀ ਸਿਮਟਦੀ ਜਾ ਰਹੀ ਹੈ ਤੇ ਪ੍ਰਵਾਸੀਆਂ ਦੀ ਗਿਣਤੀ ਪੰਜਾਬ ਵਿੱਚ ਵੱਧਦੀ ਜਾ ਰਹੀ ਹੈ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਹੁਣ ਜਦੋਂ ਕੋਈ ਬੰਦਾ ਪੰਜਾਬ 'ਚ ਆਇਆ ਕਿਸੇ ਸੂਬੇ 'ਚੋਂ, ਪੰਜਾਬ 'ਚੋਂ ਵੀ ਤਾਂ ਲੋਕ ਬਾਹਰ ਜਾਂਦੇ ਨੇ, ਜੇ ਉਹ ਆ ਕੇ ਪੰਜਾਬ 'ਚ ਕੰਮ ਕਰ ਰਿਹਾ,
ਹੂੰ ਹੂੰ ਜੀ ਜੀ। ਹੂੰ ਹੂੰ
ਪੰਜਾਬ 'ਚ ਉਹ ਰਹਿ ਰਿਹਾ, ਪੰਜਾਬ 'ਚ ਉਹਦੇ ਬੱਚੇ ਪੜ੍ਹ ਰਹੇ ਨੇ, ਕੀ ਉਹਦਾ ਉੱਥੇ ਵੋਟ ਪਾਉਣ ਦਾ ਰਾਈਟ ਨਹੀਂ ਹੈ? ਕੀ ਉਹਨੂੰ ਉੱਥੇ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ? ਇਹ ਕਿਹੜਾ ਕਾਨੂੰਨ ਹੈ? ਇਹ ਨਹੀਂ ਕਾਨੂੰਨ ਹੋ ਸਕਦਾ। ਇਹ ਤੇ ਜਦੋਂ ਸਾਨੂੰ ਇੱਕ ਗੱਲ ਚੀਜ਼ ਇਹ ਵੀ ਮੰਨਣੀ ਚਾਹੀਦੀ ਹੈ ਕਿ ਦੁਨੀਆ ਭਰ ਚੋਂ ਲੋਕ ਇੱਕ ਦੂਜੀ ਮੁਲਕਾਂ 'ਚ ਜਾਂਦੇ ਨੇ, ਇੱਕ ਦੂਜੀਆਂ ਥਾਵਾਂ 'ਤੇ ਜਾਂਦੇ ਨੇ, ਇੱਕ ਦੂਜੇ ਸੂਬਿਆਂ 'ਚ ਜਾਂਦੇ ਨੇ।
ਹੂੰ ਹੂੰ
ਇਹ ਤਾਂ ਕੱਲ੍ਹ ਨੂੰ ਫਿਰ ਇਹ ਵੀ ਕਹੂਗਾ ਕੋਈ ਸ਼ਹਿਰ ਵਾਲਾ ਵੀ ਪਿੰਡ 'ਚੋਂ ਬੰਦੇ ਆ ਕੇ ਸਾਡੇ ਸ਼ਹਿਰ 'ਚ ਕਿਉਂ ਰਹਿ ਰਹੇ ਨੇ?
ਹੂੰ ਹੂੰ
ਇਹ ਤਾਂ ਪਿੰਡ 'ਚ ਜੰਮੇ ਸੀ, ਪਿੰਡ 'ਚ ਹੀ ਰਹਿਣ। ਕੋਈ ਸ਼ਹਿਰ ਵਾਲਾ ਵੀ ਤਾਂ ਕਹੇਗਾ ਨਾ।
ਬਿਲਕੁਲ।
ਅਤੇ ਇਸੇ ਤਰ੍ਹਾਂ ਪੰਜਾਬ ਵਾਲੇ ਦਿੱਲੀ ਜਾਂਦੇ ਨੇ, ਪੰਜਾਬ ਵਾਲੇ ਬੰਬੇ ਜਾਂਦੇ ਨੇ, ਪੰਜਾਬ ਵਾਲੇ ਕਲਕੱਤੇ ਜਾਂਦੇ ਨੇ, ਫਿਰ ਤਾਂ ਉਹ ਵੀ ਕਹਿਣਗੇ ਕਿ ਇੱਥੇ ਕਿਉਂ ਆਉਂਦੇ ਨੇ, ਹੈ ਨਾ? ਸੋ ਇਹ ਨਹੀਂ ਹੈ ਕੋਈ ਮਤਲਬ ਦਲੀਲ ਕਿ ਪੰਜਾਬ 'ਚੋਂ ਜਿਹੜੇ ਬਾਹਰੋਂ ਆਏ ਲੋਕ ਨੇ, ਜੇ ਪੰਜਾਬ 'ਚੋਂ ਰਹਿ ਰਹੇ ਨੇ ਅਤੇ ਪੰਜਾਬ 'ਚ ਜੇ ਉਹਨਾਂ ਦੇ ਬੱਚੇ ਪੈਦਾ ਹੋਏ ਨੇ ਤਾਂ ਉਹਨਾਂ ਦਾ ਵੀ ਬਰਾਬਰ ਦਾ ਰਾਈਟ ਹੈ। ਇਹ ਕੋਈ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਇਸ ਕਰਕੇ ਆ ਰਹੀ ਹੈ ਕਿ ਜੇ ਤੁਸੀਂ ਮੰਨ ਲਿਆ ਤੁਸੀਂ ਆਪਣੇ ਕਲਚਰ ਨੂੰ ਪ੍ਰੋਟੈਕਟ ਕਰਨਾ, ਆਪਣੀ ਲੈਂਗੁਏਜ ਨੂੰ ਪ੍ਰੋਟੈਕਟ ਕਰਨਾ, ਤਾਂ ਇਹਦੇ ਤੁਹਾਨੂੰ ਕੋਈ ਰਾਈਟ ਟਾਈਮ 'ਤੇ ਕੁਛ ਸਿਸਟਮ ਡਿਵੈਲਪ ਕਰਨਾ ਚਾਹੀਦਾ ਸੀ। ਫੋਰ ਐਗਜ਼ਾਮਪਲ, ਅੱਜ ਵੀ ਇਹ ਪੰਜਾਬ ਕਰ ਸਕਦਾ ਕਿ ਜਿਹੜੀ ਪੰਜਾਬ ਦੀ ਪਿੰਡਾਂ ਦੀ ਖੇਤੀ ਵਾਲੀ ਜ਼ਮੀਨ ਹੈ, ਉਹ ਨਾਨ ਪੰਜਾਬੀ ਨਾ ਖਰੀਦ ਸਕਣ ਬਾਹਰੋਂ ਆਏ ਲੋਕ।
ਹੂੰ ਹੂੰ
ਕੁਛ ਕਾਨੂੰਨ ਇਹ ਪੰਜਾਬ ਵੀ ਬਣਾ ਸਕਦਾ ਹਿਮਾਚਲ ਦੀ ਤਰ੍ਹਾਂ। ਇਸੇ ਤਰ੍ਹਾਂ ਜੇ ਪੰਜਾਬ ਦੇ 'ਚ ਫੈਕਟਰੀਆਂ ਵਾਲੇ ਨੇ, ਉਹਨਾਂ ਨੇ ਜੇ ਕਿਸੇ ਨੂੰ ਹਾਇਰ ਕਰਨਾ, ਮੰਨ ਲਿਆ ਸਸਤੀ ਲੇਬਰ ਉਹਨੇ ਹਾਇਰ ਕਰਨੀ, ਤਾਂ ਉਹਨਾਂ ਲਈ ਇਹ ਸ਼ਰਤ ਹੋਏ ਕਿ ਉਹਨਾਂ ਦੇ ਜਿਹੜੇ ਰਿਹਾਇਸ਼ ਦਾ ਪ੍ਰਬੰਧ ਹੈ, ਇਹ ਉਹਨਾਂ ਬਿਜ਼ਨਸਸ ਦੀ ਜ਼ਿੰਮੇਵਾਰੀ ਹੋਏ ਕਿ ਜੇ ਤੁਸੀਂ ਪੰਜਾਬ ਤੋਂ ਬਾਹਰ ਦੀ ਲੇਬਰ ਹਾਇਰ ਕਰਨੀ ਹੈ ਤਾਂ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਨ ਦੀ ਤੁਹਾਡੀ ਜ਼ਿੰਮੇਵਾਰੀ ਹੈ।
ਹੂੰ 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 ਹੂੰ
ਜੇ ਇਹ ਕਾਨੂੰਨ ਹੋਏਗਾ ਤੇ ਉਹੀ ਲੇਬਰ ਜਿਹੜੀ ਉਹਨਾਂ ਨੂੰ ਹੁਣ ਸਸਤੀ ਲੱਗਦੀ ਹੈ, ਉਹਨਾਂ ਨੂੰ ਮਹਿੰਗੀ ਪਏਗੀ, ਮਹਿੰਗੀ ਪਏਗੀ ਤਾਂ ਫਿਰ ਉਹ ਤਰਜੀਹ ਦੇਣਗੇ। ਜਿਵੇਂ ਦੇਖੋ ਹੁਣ ਇੱਥੇ ਆਊਟਸੋਰਸਿੰਗ ਦੇ ਖਿਲਾਫ ਪੱਛਮੀ ਮੁਲਕਾਂ 'ਚ ਚੱਲ ਰਹੀ ਹੈ ਨਾ ਗੱਲ।
ਜੀ ਜੀ।
ਪੱਛਮੀ ਮੁਲਕਾਂ 'ਚ ਆਊਟਸੋਰਸਿੰਗ ਦੀ ਪ੍ਰੋਬਲਮ ਇਸ ਕਰਕੇ ਆਈ ਕਿ ਜਿਹੜੀਆਂ ਇੱਥੋਂ ਦੀਆਂ ਬਿਜ਼ਨਸਸ ਨੇ, ਫੈਕਟਰੀਆਂ ਨੇ, ਉਹਨਾਂ ਨੇ ਜੇ ਇੱਥੇ ਨਾਰਥ ਅਮਰੀਕਾ 'ਚ ਵਰਕਰ ਹਾਇਰ ਕਰਨੇ, ਉਹ ਮਹਿੰਗੇ ਪੈਂਦੇ ਬਹੁਤ।
ਹੂੰ
ਉਹਨਾਂ ਨੇ ਕੀ ਕੀਤਾ ਕਿ ਆਪਣੇ ਬਿਜ਼ਨਸਸ ਆਊਟਸੋਰਸ ਕਰਤੇ ਦੂਸਰੀਆਂ ਇਕੋਨਮੀ 'ਚ, ਇੰਡੀਆ 'ਚ, ਚਾਈਨਾ 'ਚ, ਇੰਡੋਨੇਸ਼ੀਆ 'ਚ, ਹੋਰ ਥਾਵਾਂ ਦੇ ਉੱਤੇ। ਅਤੇ ਹੁਣ ਇੱਥੋਂ ਵਾਲਿਆਂ ਦੀ ਜੋਬ ਚਲੇ ਗਈ ਉਹਦੇ ਨਾਲ। ਇਸ ਕਰਕੇ ਇਸ ਸਮਾਜ ਦੇ ਵਿੱਚ ਉਹਦੇ ਖਿਲਾਫ ਆਵਾਜ਼ ਉੱਠੀ। ਸੋ ਉਸ ਵਿੱਚੋਂ ਹੀ ਹੁਣ ਆਹ ਟਰੰਪ ਦੀਆਂ ਟੈਰਿਫ ਵਰਗੀਆਂ ਪਾਲਿਸੀਜ਼ ਆ ਰਹੀਆਂ ਨੇ ਤਾਂ ਕਿ ਜਿਹੜੀਆਂ ਕੰਪਨੀਜ਼ ਆਊਟਸੋਰਸ ਕਰ ਰਹੀਆਂ ਨੇ ਬਾਹਰ,
ਹੂੰ ਹੂੰ
ਉਸ ਟ੍ਰੈਂਡ ਨੂੰ ਡਿਸਕਰੇਜ ਕੀਤਾ ਜਾ ਸਕੇ, ਜਿਹੜੇ ਲੋਕਲ ਬਿਜ਼ਨਸਸ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਸਕੇ, ਜਾਂ ਜਿਹੜੇ ਆਊਟਸੋਰਸਿੰਗ ਦੇ ਖਿਲਾਫ ਵੀ ਡਾਇਰੈਕਟਲੀ ਕਾਨੂੰਨ ਵੀ ਬਣ ਰਹੇ ਨੇ। ਸੋ ਇਹ ਮਤਲਬ ਇਹ ਇਸ ਕਿਸਮ ਦੇ ਰੂਲਸ ਬਣਾਏ ਜਾ ਸਕਦੇ ਹੁੰਦੇ ਨੇ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਬਾਹਰੋਂ ਆਈ ਪਾਪੂਲੇਸ਼ਨ ਤੁਹਾਡਾ ਬੈਲੈਂਸ ਹਿਲਾ ਰਹੀ ਹੈ, ਤਵਾਜ਼ਨ ਹਿਲਾ ਰਹੀ ਹੈ।
ਹੂੰ ਹੂੰ ਹੂੰ
ਮੈਂ ਇਸ ਗੱਲ ਨੂੰ ਸਮਝਦਾ ਕਿ ਜਦੋਂ ਕਿਸੇ ਸਮਾਜ ਦੇ ਵਿੱਚ ਬੈਲੈਂਸ ਹਿੱਲਦਾ ਮੰਨ ਲਿਆ ਪੰਜਾਬ ਹੈ, ਪੰਜਾਬ ਦੇ ਵਿੱਚ ਪੰਜਾਬ ਚੋਂ ਬਾਹਰ ਆਏ ਲੋਕਾਂ ਦੀ ਗਿਣਤੀ ਇੰਨੀ ਵੱਧ ਜਾਏ ਕਿ ਪੰਜਾਬ ਦੇ ਜਿਹੜੇ ਓਰੀਜਨਲ ਲੋਕ ਨੇ ਉਹ ਥ੍ਰੈਟਨਡ ਫੀਲ ਕਰਨ, ਤੇ ਫਿਰ ਇਹਨਾਂ ਕਰਕੇ ਦੋਵਾਂ 'ਚ ਕਲੈਸ਼ ਪੈਦਾ ਹੋਏ, ਇਹ ਇੱਕ ਜੈਨੂਅਨ ਪ੍ਰੋਬਲਮ ਹੈ, ਇਹਨੂੰ ਅਵੋਇਡ ਕਰਨਾ ਚਾਹੀਦਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਮੰਨ ਲਿਆ ਹੋਰ ਕੋਈ ਵੀ ਸੂਬਾ ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ, ਹਿਮਾਚਲ ਵੀ ਹੋ ਸਕਦਾ, ਇਹ ਮਹਾਰਾਸ਼ਟਰ ਵੀ ਹੋ ਸਕਦਾ।
ਹੂੰ ਹੂੰ
ਜਦੋਂ ਲੋਕਲ ਪਾਪੂਲੇਸ਼ਨ ਤੇ ਬਾਹਰੋਂ ਆਏ ਲੋਕ, ਇਹ ਤਵਾਜ਼ਨ ਜਦੋਂ ਹਿੱਲੇ ਤਾਂ ਉਹਨੂੰ ਟਾਲਣ ਲਈ ਉਪਰਾਲੇ ਕਰਨੇ ਚਾਹੀਦੇ ਨੇ ਵੀ ਪੰਜਾਬ 'ਚ ਵੀ ਇਹ ਨਾ ਹੋਏ ਕਿ ਦਫੇੜ ਪੈ ਜਾਏ, ਇੱਕ ਪੰਜਾਬ ਦੇ ਜਿਹੜੇ ਓਰੀਜਨਲ ਵਸਿੰਦੇ ਨੇ, ਦੂਸਰੇ ਜਿਹੜੇ ਬਾਹਰੋਂ ਆਏ ਨੇ। ਜੇ ਇਹਨਾਂ ਦੇ ਆਪਸ 'ਚ ਲੜਾਈ ਹੁੰਦੀ ਹੈ, ਪੰਜਾਬ ਦੇ ਮਾਹੌਲ ਵਾਸਤੇ ਤੇ ਪੰਜਾਬ ਦੇ ਫਿਊਚਰ ਲਈ ਚੰਗਾ ਨਹੀਂ ਹੈ। ਇਹਨੂੰ ਟਾਲਣ ਲਈ ਰਾਈਟ ਟਾਈਮ ਤੇ ਪਹਿਲਾਂ ਕੁਝ ਪਾਲਿਸੀਜ਼ ਹੋਣੀਆਂ ਚਾਹੀਦੀ ਸੀ, ਉਹ ਤਾਂ ਚਲੋ ਜੋ ਹੁਣ ਹੋਣਾ ਸੀ ਹੋ ਗਿਆ। ਹੁਣ ਵੀ ਇਹਨੂੰ ਧਿਆਨ 'ਚ ਰੱਖਦੇ ਹੋਏ ਪਲਾਨ ਕਰਨੇ ਚਾਹੀਦੇ ਨੇ, ਅਦਰਵਾਈਜ਼ ਤਾਂ ਫਿਰ ਉੱਥੇ ਇਹ ਤੁਸੀਂ ਦੰਗਾ ਫਸਾਦ ਵਾਲੀ ਸਿਚੁਏਸ਼ਨ ਪੈਦਾ ਕਰ ਲਓਗੇ।
ਸਾਡੇ ਲੋਕ ਅਕਸਰ ਇਸ ਦੇ ਬਾਰੇ 'ਚ ਗੱਲ ਕਰਦੇ ਆ, ਜਦੋਂ ਤੁਸੀਂ ਟੈਰਿਫ ਦੀਆਂ ਗੱਲਾਂ ਕਰਦੇ ਹੋ ਕਿ ਜੌਬਸ ਦੇ ਉੱਤੇ ਡਾਕਾ ਪੈ ਰਿਹਾ, ਉਹ ਇੱਕ ਹੋ ਗਿਆ ਕਿ ਇੱਕ ਮੁਲਕ ਤੋਂ ਲੋਕ ਆਏ ਨੇ ਜਿਹੜੇ ਦੂਜੇ ਮੁਲਕ ਦੇ ਲੋਕਾਂ ਦੀਆਂ ਜੌਬਸ ਖੋਹ ਰਹੇ ਨੇ ਜਾਂ ਉਹਨਾਂ ਨੂੰ ਸਸਤੀ ਲੇਬਰ ਮਿਲ ਰਹੀ ਆ। ਪਰ ਅਸੀਂ ਜਦੋਂ ਇੱਕ ਕੰਟਰੀ ਦੀ ਗੱਲ ਕਰਦੇ ਹਾਂ, ਹੁਣ ਕੈਨੇਡਾ ਦੇ ਵਿੱਚ ਕਦੇ ਇੱਦਾਂ ਨਹੀਂ ਕੀ ਪਾਲਿਸੀਜ਼ ਬਣ ਸਕਦੀਆਂ ਨੇ ਕਿ ਕੋਈ ਓਨਟਾਰੀਓ ਵਾਸੀ ਜਾ ਕੇ BC ਦੇ ਵਿੱਚ ਕੰਮ ਕਰੇ ਤੇ ਉਹਨੂੰ ਉੱਥੇ ਜੌਬ ਜਿਹੜੀ ਆ ਨਾ ਦਿੱਤੀ ਜਾਵੇ ਜਾਂ ਉਹਦੇ ਰਹਿਣ ਸਹਿਣ ਦਾ ਪ੍ਰਬੰਧ ਉੱਥੇ ਕੀਤਾ ਜਾਵੇ। ਪਰ ਪੰਜਾਬ 'ਚ ਜਦੋਂ ਗੱਲ ਆਉਂਦੀ ਹੈ, ਜਦੋਂ ਦੂਜੇ ਮੁਲਕਾਂ 'ਚ ਕਿਸੇ ਪੰਜਾਬੀ ਨਾਲ ਹੇਟ ਕ੍ਰਾਈਮ ਹੁੰਦਾ, ਉਦੋਂ ਤਾਂ ਅਸੀਂ ਇਸ ਚੀਜ਼ ਨੂੰ ਬਹੁਤ ਵੱਧ ਚੜ੍ਹ ਕੇ ਗੱਲ ਕਰਦੇ ਹਾਂ ਕਿ ਵੀ ਕਿਉਂ ਐਦਾਂ ਹੋਇਆ। ਦੂਜੇ ਪਾਸੇ ਜਦੋਂ ਪੰਜਾਬ ਦੇ ਵਿੱਚ ਹੀ ਜਦੋਂ ਪ੍ਰਵਾਸੀ ਆ ਕੇ ਉਹਨਾਂ ਦੇ ਨਾਲ ਜਿਸ ਤਰੀਕੇ ਨਾਲ ਸਾਡੇ ਪੰਜਾਬੀ ਵਰਤਾਓ ਕਰਦੇ ਨੇ, ਅਕਸਰ ਗਾਲਾਂ ਕੱਢੀਆਂ ਜਾਂਦੀਆਂ ਨੇ ਜਾਂ ਕੁੱਟਮਾਰ ਕੀਤੀ ਜਾਂਦੀ ਆ, ਉਹਦੇ ਵਿੱਚ ਫਿਰ ਇਹ ਡਬਲ ਸਟੈਂਡਰਡ ਕਿਉਂ?
ਦੇਖੋ, ਇਹ ਬੜਾ ਅਫਸੋਸਨਾਕ ਹੈ। ਪਹਿਲੀ ਗੱਲ ਤਾਂ ਮੈਂ ਇਹਦੇ 'ਚ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਇਹ ਬੜੀ ਇੰਪੋਰਟੈਂਟ ਚੀਜ਼ ਹੈ। ਅਸੀਂ ਸਮਝਦੇ ਹਾਂ ਕਿ ਅਸੀਂ ਪੰਜਾਬੀ ਹਾਂ,
ਹੂੰ
ਮਤਲਬ ਅਸੀਂ ਉੱਥੋਂ ਆਏ, ਹੁਣ ਤਾਂ ਅਸੀਂ ਕਾਹਤੇ ਪੰਜਾਬੀ, ਹੁਣ ਤਾਂ ਅਸੀਂ ਇੱਧਰ ਰਹਿੰਦੇ ਹਾਂ।
ਜੀ
ਜਿਹੜੇ ਵੀ ਅਸੀਂ ਉੱਥੇ ਜੰਮੇ ਪਲੇ, ਇਸ ਕਰਕੇ ਅਸੀਂ ਪੰਜਾਬੀ ਹਾਂ। ਸਾਡੇ ਮਾਂ ਪਿਓ ਉੱਥੇ ਜੰਮੇ ਪਲੇ, ਇਸ ਕਰਕੇ ਪੰਜਾਬੀ ਹਾਂ। ਮੇਰਾ ਦਾਦਾ ਵੀ ਉੱਥੇ ਸੀ, ਇਸ ਕਰਕੇ ਮੈਂ ਪੰਜਾਬੀ। ਸਾਨੂੰ ਕੀ ਪਤਾ ਕਿ ਸਾਤੋਂ ਸਾਡੀਆਂ 10 ਪੀੜ੍ਹੀਆਂ ਪਹਿਲਾਂ ਅਸੀਂ ਕਿੱਥੋਂ ਆਏ।
ਜੀ।
ਦੇਖੋ, ਸਾਰਾ ਫਰੋਲ ਕੇ ਦੇਖ ਲਓ, ਜਿਹੜਾ ਇਹ ਪੂਰਾ ਖਿੱਤਾ ਹੈ, ਇਹਦੇ ਚੋਂ ਪੂਰੇ ਜਿਹੜੇ ਹਮਲਾਵਰ ਆਏ ਸੀ, ਲੋਕ ਪੁਰਾਣੇ ਲੋਕ ਆਏ ਸੀ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਰਹੇ।
ਬਿਲਕੁਲ। ਹੂੰ
ਮੈਂ ਵੀ ਆਪਣੀ ਜਿਹੜਾ ਪਰਿਵਾਰਕ ਜਦੋਂ ਪਿਛੋਕੜ ਫਰੋਲਿਆ ਤੇ ਮੈਨੂੰ ਵੀ ਲੱਗਿਆ ਸਾਡੇ ਵੀ ਬਾਹਰੋਂ ਆਏ ਹੋਏ ਨੇ ਕਿਤੋਂ। ਸੋ 10 ਪੀੜ੍ਹੀਆਂ ਪਹਿਲਾਂ, 15 ਪੀੜ੍ਹੀਆਂ ਪਹਿਲਾਂ ਅਸੀਂ ਪਤਾ ਨਹੀਂ ਕਿੱਥੋਂ ਆਏ ਹੋਏ ਹਾਂ। ਇਹ ਤਾਂ ਐਵੇਂ ਹੁਣ ਅਸੀਂ ਇੱਕ ਭੁਲੇਖਾ ਪਾਇਆ ਹੋਇਆ ਨਾ ਕਿ ਵੀ ਅਸੀਂ ਸ਼ਾਇਦ ਪਤਾ ਨਹੀਂ ਜਦੋਂ ਤੋਂ ਧਰਤੀ ਸਾਜੀ ਰੱਬ ਨੇ ਉਦੋਂ ਤੋਂ ਅਸੀਂ ਪੰਜਾਬ 'ਚ ਅਸੀਂ ਰਹਿ ਰਹੇ ਹਾਂ।
ਪੰਜਾਬ 'ਚ। ਹੂੰ
ਇਹ ਪਾਪੂਲੇਸ਼ਨ ਇੱਦਾਂ ਮੂਵ ਕਰਦੀ ਰਹੀ ਹੈ ਤੇ ਜਿਹੜੇ ਜਿਵੇਂ ਅਸੀਂ ਪੰਜਾਬ 'ਚ ਜੰਮ ਕੇ ਪੰਜਾਬੀ ਬਣ ਗਏ, ਇਸੇ ਤਰ੍ਹਾਂ ਜਿਹੜੇ ਹੁਣ ਪੰਜਾਬ 'ਚ ਪੈਦਾ ਹੋ ਰਹੇ ਨੇ ਉਹ ਵੀ ਪੰਜਾਬੀ ਨੇ।
ਹੂੰ ਹੂੰ
ਉਹ ਸਾਡੇ ਨਾਲੋਂ ਬਿਹਤਰ ਪੰਜਾਬੀ ਬੋਲਣਗੇ। ਹੋ ਸਕਦਾ ਸਾਡੇ ਤਾਂ ਜਿਵੇਂ ਇੱਕ ਪਾਤਰ ਦੀ ਕਵਿਤਾ ਕਿ ਜਿਹੜੇ ਪੰਜਾਬੀ ਨੇ ਉਹਨਾਂ ਦੇ ਨਿਆਣਿਆਂ ਨੂੰ ਤਾਂ ਪੰਜਾਬੀ ਆਉਂਦੀ ਨਹੀਂ, ਤੇ ਜਿਹੜੇ ਬਾਹਰੋਂ ਆਏ ਨੇ ਪ੍ਰਵਾਸੀ ਉਹ ਉਹਨਾਂ ਦੇ ਬੱਚੇ ਪੰਜਾਬੀ ਜਾਣਦੇ ਨੇ।
ਹੂੰ
ਸੋ ਇਹ ਤਾਂ ਐਵੇਂ ਇੱਕ ਭੁਲੇਖਾ ਹੈ ਕਿ ਵੀ ਪੰਜਾਬੀ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਹੈ ਕਿ ਜਿਹੜੀ ਪਰਮਾਤਮਾ ਨੇ ਬਣਾ ਕੇ ਭੇਜੀ ਆ। ਅਸੀਂ ਪੰਜਾਬੀ ਸਿੰਪਲੀ ਇਸ ਕਰਕੇ ਸੀ ਵੀ ਅਸੀਂ ਪੰਜਾਬ 'ਚ ਪੈਦਾ ਹੋਏ। ਜਦੋਂ ਹੁਣ ਸਾਡੇ ਬੱਚੇ ਸਾਡੇ ਤੋਂ 4 ਪੀੜ੍ਹੀਆਂ ਬਾਅਦ ਸੋਚੋ, ਜਿਹੜੇ ਉਹ ਇੱਥੇ ਹੀ ਪੈਦਾ ਹੋਣਗੇ, ਉਹ ਕਿਹੜੇ ਪੰਜਾਬੀ ਹੋਣਗੇ?
ਹੂੰ ਹੂੰ
ਉਹਨਾਂ ਨੂੰ ਨਾ ਪੰਜਾਬੀ ਆਉਂਦੀ ਹੋਣੀ ਹੈ, ਨਾ ਉਹਨਾਂ ਦਾ ਰਹਿਣ ਸਹਿਣ ਸਾਡੇ ਵਾਲਾ ਹੋਣਾ, ਔਰ ਉਹਨਾਂ ਦੀਆਂ ਹੌਲੀ ਹੌਲੀ ਸ਼ਕਲਾਂ ਵੀ ਬਦਲ ਜਾਣੀਆਂ।
ਬਿਲਕੁਲ।
ਇਸੇ ਤਰ੍ਹਾਂ ਇਹ ਜਿਹੜੇ ਇਹ ਲੋਕ ਨੇ, ਇਹ ਵੀ ਹੁਣ ਇਹਨਾਂ ਨੇ ਵੀ ਤੇ ਪੰਜਾਬੀ ਬਣ ਜਾਣਾ ਆਉਣ ਵਾਲੇ ਸਾਲਾਂ ਬਾਅਦ।
ਅਕਸਰ ਇਹ ਕਿਹਾ ਜਾਂਦਾ ਕਿ ਜਿਸ ਤਰੀਕੇ ਨਾਲ ਰਹਿਣ ਸਹਿਣ ਹੈ ਕਿ ਪੰਜਾਬ ਦਾ ਇੱਕ ਤਰੀਕੇ ਨਾਲ ਮਾਹੌਲ ਵੀ ਖਰਾਬ ਥੋੜ੍ਹਾ ਜਿਹਾ ਇਹਨਾਂ ਕਰਕੇ ਜ਼ਰੂਰ ਹੁੰਦਾ ਆ। ਜੇ ਮੈਂ ਇਸ ਪਾਸੇ ਵੱਲ ਨੂੰ ਜਾਵਾਂ ਕਿ ਕ੍ਰਾਈਮ ਰੇਸ਼ੋ ਵਧਣੀ ਸ਼ੁਰੂ ਹੋ ਚੁੱਕੀ ਹੈ, ਅਜਿਹੀਆਂ ਘਟਨਾਵਾਂ ਵਧਣੀਆਂ ਸ਼ੁਰੂ ਹੋ ਗਈਆਂ ਨੇ ਵੀ ਕਿਤੇ ਨਾ ਕਿਤੇ ਕ੍ਰਾਈਮ ਵੀ ਵਧਿਆ ਇਹਨਾਂ ਦੇ ਆਉਣ ਨਾਲ।
ਦੇਖੋ, ਇਹ ਪ੍ਰੋਬਲਮਸ ਤਾਂ ਹੋਣਗੀਆਂ ਹੀ ਜਦੋਂ ਪਾਪੂਲੇਸ਼ਨ ਇੰਨੀ ਵੱਡੀ ਤਾਦਾਦ 'ਚ, ਜਿਵੇਂ ਹੁਣ ਸੇਮ ਗੱਲ ਇੱਥੇ ਨਹੀਂ ਹੋ ਰਹੀ ਕੈਨੇਡਾ 'ਚ ਕਿ ਅਸੀਂ ਇੱਥੇ ਵੀ ਇਤਰਾਜ਼ ਕਰਦੇ ਹਾਂ, ਈਵਨ ਅਸੀਂ ਆਪ ਇੱਥੇ ਆਏ ਹੋਏ ਹਾਂ, ਪਰ ਅਸੀਂ ਵੀ ਇਤਰਾਜ਼ ਕਰਦੇ ਹਾਂ ਕਿ ਜਿਹੜੀ ਪਿਛਲੇ ਟਾਈਮ 'ਚ ਜਦੋਂ ਦੀ ਇਹ ਪਿਛਲੀ ਸਾਡੀਆਂ ਦੋ ਟਰਮ ਲੰਘੀਆਂ ਨੇ ਸਰਕਾਰ ਦੀਆਂ, ਕਿ ਇੱਥੇ ਅਨਲਿਮਟਿਡ ਅਨਕੰਟਰੋਲਡ ਮਾਈਗ੍ਰੇਸ਼ਨ ਹੋਈ ਸਟੂਡੈਂਟ ਵੀਜ਼ਾ ਪ੍ਰੋਗਰਾਮ ਦੇ ਰੂਪ 'ਚ, ਇਸ ਤੋਂ ਪਹਿਲਾਂ ਹੋਰ ਕਿੰਨੇ ਤਰੀਕਿਆਂ ਨਾਲ।
ਜੀ।
ਉਹਦੇ ਨਾਲ ਹੁਣ ਇੱਥੇ ਪ੍ਰੋਬਲਮਸ ਆ ਰਹੀਆਂ ਨੇ। ਇੱਥੇ ਜਿਹੜੇ ਇੱਥੋਂ ਦੇ ਬੋਰਨ ਬੱਚੇ ਨੇ, ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀਆਂ। ਜਦੋਂ ਉਹ ਬੱਚੇ ਆਮ ਕਰਕੇ ਸਕੂਲਾਂ 'ਚ ਪੜ੍ਹਦੇ ਸੀ, ਬੱਚੇ ਨਾ ਸਮਰ ਜੌਬਸ ਕਰਨੇ ਸ਼ੁਰੂ ਕਰ ਲੈਂਦੇ ਸੀ, ਹੁਣ ਅੱਜ ਕੱਲ੍ਹ ਬੱਚਿਆਂ ਨੂੰ ਉਹ ਜੌਬਸ ਨਹੀਂ ਮਿਲਦੀਆਂ।
ਹੂੰ ਹੂੰ
ਇੱਥੋਂ ਦੇ ਜਿਹੜੇ ਬੋਰਨ ਬੱਚੇ ਨੇ, ਉਹਨਾਂ ਨੂੰ ਲੱਗਦਾ ਸ਼ਾਇਦ ਹੁਣ ਇਹ ਮੁਲਕ ਉਹਨਾਂ ਦੇ ਰਹਿਣ ਦੇ ਕਾਬਿਲ ਨਹੀਂ ਰਿਹਾ।
ਹੂੰ ਹੂੰ
ਅਤੇ ਹੋਰ ਕਿੰਨੇ ਇਸ਼ੂਜ਼ ਆ ਰਹੇ ਨੇ। ਈਵਨ ਜਿਹੜੇ ਵੱਡੀ ਉਮਰ ਦੇ ਇਮੀਗ੍ਰੈਂਟ ਨਵੇਂ ਆਉਂਦੇ ਨੇ, ਉਹਨਾਂ ਨੂੰ ਵੀ ਜੌਬਸ ਨਹੀਂ ਮਿਲਦੀਆਂ। ਹੁਣ ਹਾਲਤ ਹੁਣ ਤਾਂ ਇਹ ਹੋ ਗਈ ਹੈ ਕਿ ਇੰਨੇ ਜ਼ਿਆਦਾ ਸਟੂਡੈਂਟ ਆ ਗਏ ਕਿ ਨਵੇਂ ਆਏ ਸਟੂਡੈਂਟਸ ਨੂੰ ਵੀ ਜੌਬ ਮਿਲ ਰਹੀਆਂ।
ਹੂੰ
ਸੋ ਇਹ ਜਦੋਂ ਤੁਸੀਂ ਅਨਕੰਟਰੋਲਡ ਪਾਪੂਲੇਸ਼ਨ ਮੂਵ ਕਰੇਗੀ ਇੱਕ ਥਾਂ ਤੋਂ ਦੂਜੀ ਥਾਂ, ਚਾਹੇ ਉਹ ਇੱਕ ਮੁਲਕ ਚੋਂ ਦੂਜੇ ਮੁਲਕ 'ਚ ਜਾਵੇ, ਚਾਹੇ ਇੱਕ ਸੂਬੇ ਚੋਂ ਦੂਜੇ ਸੂਬੇ 'ਚ ਜਾਏ, ਭਾਵੇਂ ਮੈਂ ਕਹਿੰਦਾ ਪਿੰਡ ਚੋਂ ਸ਼ਹਿਰ 'ਚ ਜਾਏ, ਪ੍ਰੋਬਲਮ ਤਾਂ ਉਹਦੇ 'ਚ ਆਏਗੀ।
ਹੂੰ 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 ਹੂੰ
ਇਹ ਪ੍ਰੋਬਲਮ ਹੁਣ ਜੈਨੂਅਨ ਪ੍ਰੋਬਲਮ ਹੈ, ਪੰਜਾਬ 'ਚ ਆਈ ਹੋਈ ਹੈ। ਅਤੇ ਪਰ ਇਹਦਾ ਹੁਣ ਇਲਾਜ ਕੋਈ ਇਹ ਤਾਂ ਹੈ ਨਹੀਂ ਕਿ ਜਿਹੜੇ ਆ ਗਏ ਤੁਸੀਂ ਉਹਨਾਂ ਨੂੰ ਵਾਪਸ ਮੋੜ ਦੇਣਾ।
ਹੂੰ ਹੂੰ
ਜਿਹੜੇ ਤਾਂ ਹੁਣ ਉੱਥੇ ਵਸ ਗਏ, ਜਿਨ੍ਹਾਂ ਦੇ ਬੱਚੇ ਉੱਥੇ ਪੈਦਾ ਹੋ ਗਏ, ਉਹਨਾਂ ਦਾ ਤਾਂ ਹੁਣ ਉਹੀ ਰਾਈਟ ਹੈ। ਇਹ ਠੀਕ ਹੈ ਕਿ ਤੁਸੀਂ ਹੁਣ ਕੋਈ ਕਾਇਦੇ ਕਾਨੂੰਨ ਇਸ ਹਿਸਾਬ ਨਾਲ ਬਣਾਓ ਕਿ ਜਿਹੜੀ ਨਵੀਂ ਮੂਵਮੈਂਟ ਹੈ ਥੋੜ੍ਹੀ ਜਿਹੀ ਕੰਟਰੋਲਡ ਹੋਏ, ਕਿਉਂਕਿ ਅਲਟੀਮੇਟਲੀ ਇਹੋ ਜਿਹੀ ਪਾਪੂਲੇਸ਼ਨ, ਦੇਖੋ ਬਿਜ਼ਨਸ ਦਾ ਇਹ ਲਾਲਚ ਹੈ, ਉਹਨਾਂ ਨੂੰ ਚੀਪ ਲੇਬਰ ਚਾਹੀਦੀ ਹੈ।
ਹੂੰ ਜੀ।
ਪ੍ਰੋਬਲਮ ਹਮੇਸ਼ਾ ਹਰ ਜਗ੍ਹਾ ਬਿਜ਼ਨਸਸ ਵੈਲਥ ਵੀ ਕ੍ਰੀਏਟ ਕਰ ਰਹੇ ਨੇ, ਬਿਜ਼ਨਸਸ ਪ੍ਰੋਬਲਮ ਵੀ ਕ੍ਰੀਏਟ ਕਰ ਰਹੇ ਨੇ। ਜਿਵੇਂ ਹੁਣ ਅਸੀਂ ਵੈਸਟਰਨ ਮੁਲਕਾਂ 'ਚ ਵੀ ਦੇਖ ਰਹੇ ਹਾਂ ਕੰਟਰਡਿਕਸ਼ਨ।
ਹੂੰ ਹੂੰ ਹੂੰ
ਜਿਹੜੇ ਤਾਂ ਸਾਡੇ ਬਿਜ਼ਨਸ ਕਰਨ ਵਾਲੇ ਨੇ, ਚਾਹੇ ਉਹਨਾਂ ਦੀਆਂ ਫੈਕਟਰੀਆਂ ਨੇ, ਚਾਹੇ ਰੈਸਟੋਰੈਂਟ ਹੈ, ਚਾਹੇ ਕੋਈ ਹੋਰ ਕੰਮ ਹੈ, ਉਹਨਾਂ ਨੂੰ ਤਾਂ ਸਸਤੀ ਲੇਬਰ ਚਾਹੀਦੀ ਹੈ ਔਰ ਉਹ ਉਸ ਸਸਤੀ ਲੇਬਰ ਨੂੰ ਰੱਜ ਕੇ ਐਕਸਪਲੋਇਟ ਕਰਨਾ ਚਾਹੁੰਦੇ।
ਹੂੰ
ਜੋ ਕੁਛ ਰੈਸਟੋਰੈਂਟਾਂ ਵਾਲੇ ਆਪਣੇ ਪੰਜਾਬੀ ਇੱਥੇ ਕਰਦੇ ਨੇ, ਉਹ ਆਪਾਂ ਨੂੰ ਪਤਾ, ਜੋ ਫੈਕਟਰੀਆਂ 'ਚ, ਜੋ ਫਾਰਮਾਂ 'ਚ ਹੁੰਦਾ।
ਹੂੰ
ਤੇ ਪਰ ਹੁਣ ਉਹ ਜੇ ਸਸਤੀ ਲੇਬਰ ਵਾਲਾ ਜਿਹਨੇ ਮਤਲਬ ਸਸਤੀ ਜੌਬ ਕਰਨੀ ਹੈ, ਉਹ ਹੁਣ ਇੱਕ ਬੇਸਮੈਂਟ 'ਚ ਇਕੱਠੇ ਇਕੱਠੇ ਹੋ ਕੇ 10-10 ਜਣੇ ਹੀ ਰਹਿਣਗੇ ਨਾ, ਉਹ ਇੰਡੀਪੈਂਡੈਂਟ ਅਪਾਰਟਮੈਂਟ ਤਾਂ ਲੈ ਨਹੀਂ ਰਹੇ ਕਿਉਂਕਿ ਤੁਸੀਂ ਇੰਨੀ ਉਹਨਾਂ ਨੂੰ ਤਨਖਾਹ ਨਹੀਂ ਦੇ ਰਹੇ। ਫਿਰ ਦੂਜੇ ਪਾਸੇ ਅਸੀਂ ਇਤਰਾਜ਼ ਕਰਦੇ ਹਾਂ ਕਿ ਜੀ ਇੱਕ ਬੇਸਮੈਂਟ 'ਚ 20-20 ਜਣੇ ਰਹਿ ਰਹੇ ਨੇ, ਇਹਨਾਂ ਦਾ ਰਹਿਣ ਸਹਿਣ ਖਰਾਬ ਹੈ, ਇਹਨਾਂ ਨੇ ਸਾਡੇ ਨੇਬਰਹੁੱਡ ਦਾ ਮਾਹੌਲ ਖਰਾਬ ਕਰਤਾ। ਹੁਣ ਨੇਬਰਹੁੱਡ ਦਾ ਮਾਹੌਲ ਉਹਨਾਂ ਨੇ ਖਰਾਬ ਕਰਨਾ ਹੀ ਸੀ ਕਿ ਜਦੋਂ ਤੁਹਾਨੂੰ ਇੱਕ ਪਾਸੇ ਤੁਹਾਨੂੰ ਸਸਤੀ ਲੇਬਰ ਚਾਹੀਦੀ ਹੈ ਤੇ ਦੂਜੇ ਪਾਸੇ ਤੁਹਾਨੂੰ ਇਹ ਵੀ ਚਾਹੀਦਾ ਵੀ ਇਹ ਰਹਿਣ ਲਈ ਕਿਸੇ ਹੋਰ ਪਾਸੇ ਚੱਲ ਜਾਣ, ਸਾਨੂੰ ਆ ਕੇ ਸਿਰਫ ਸਸਤਾ ਕੰਮ ਕਰਨਾ। ਹੁਣ ਅਸੀਂ ਆਪਣੇ ਘਰਾਂ 'ਚ ਪੰਜਾਬ 'ਚ ਹਰ ਘਰ 'ਚ ਤੁਸੀਂ ਕੰਮ ਵਾਲੀ ਲਾਈ ਹੋਈ ਹੈ।
ਬਿਲਕੁਲ।
ਇੱਕ ਖਾਣਾ ਬਣਾਉਣ ਲਈ ਆ ਰਹੀ ਹੈ, ਇੱਕ ਕੱਪੜੇ ਧੋਣ ਲਈ ਆ ਰਹੀ ਹੈ, ਇੱਕ ਬੱਚਾ ਸਾਂਭਣ ਲਈ ਆ ਰਹੀ ਹੈ, ਇੱਕ ਕੁਛ ਹੋਰ ਕਾਰ ਧੋਣ ਲਈ ਵੀ ਬੰਦਾ ਰੱਖਿਆ ਹੁੰਦਾ। ਤੁਸੀਂ ਚਾਹੁੰਦੇ ਕਿ ਸਾਨੂੰ ਕੰਮ ਕਰਨ ਲਈ ਬੰਦੇ ਤਾਂ ਸਾਰੇ ਮਿਲਣ, ਪਰ ਕਿਤੇ ਰਹਿਣ ਵਾਸਤੇ ਕਿਸੇ ਹੋਰ ਪਲੈਨਟ ਤੇ ਜਾਣ ਇਹ। ਚੰਡੀਗੜ੍ਹ ਵਾਲੇ ਮੈਂ ਲੋਕਾਂ ਨੂੰ ਦੇਖਿਆ ਪਖੰਡ ਕਰਦੇ ਹੋਏ ਇਹ ਕਿ ਦੇਖੋ ਜੀ ਇਹਨਾਂ ਨੇ ਜੀ ਇੱਥੇ ਝੁੱਗੀਆਂ ਆ ਕੇ ਬਣ ਗਈਆਂ, ਇੱਥੇ ਬਿਜਲੀ ਚੋਰੀ ਹੁੰਦੀ ਹੈ, ਤੇ ਤੁਸੀਂ ਨਾਲੇ ਤੇ ਘਰਾਂ 'ਚ ਚਾਰ ਚਾਰ ਨੌਕਰ ਰੱਖੇ ਹੋਏ ਨੇ। ਹੁਣ ਉਹ ਚਾਰ ਨੌਕਰ ਤੁਸੀਂ ਜਿੰਨੇ ਕੁ ਉਹਨਾਂ ਨੂੰ ਪੈਸੇ ਦਿੰਦੇ ਹੋ, ਉਹਦੇ ਨਾਲ ਉਹਨਾਂ ਨੇ ਅਪਾਰਟਮੈਂਟ ਥੋੜਾ ਰਹਿਣਾ, ਉਹ ਝੁੱਗੀ 'ਚ ਹੀ ਰਹਿ ਸਕਦੇ ਨਾ।
ਪਰ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਵੀ ਇਹਦੇ ਨਾਲ ਲਿਵਿੰਗ ਸਟੈਂਡਰਡ ਵੀ ਤਾਂ ਹੁਣ ਪੰਜਾਬ ਤਾਂ ਝੁੱਗੀਆਂ ਦਾ ਤੁਸੀਂ ਹੁਣ ਜਿੱਥੇ ਨਜ਼ਰ
ਮੈਂ ਤਾਂ ਹੀ ਕਹਿ ਰਿਹਾ ਨਾ, ਲਿਵਿੰਗ ਸਟੈਂਡਰਡ ਠੀਕ ਹੋ ਸਕਦਾ ਕਿ ਤੁਸੀਂ ਆਪਣੇ ਘਰਾਂ 'ਚ ਜਿਹੜੀ ਲੇਬਰ ਹੈ ਉਹਨੂੰ ਇੰਨੀ ਕੁ ਮਿਨੀਮਮ ਵੇਜ ਪੇ ਕਰੋ ਕਿ ਉਹ ਇੱਕ ਅਪਾਰਟਮੈਂਟ ਕਿਰਾਏ ਤੇ ਲੈ ਸਕਣ। ਜੇ ਨਹੀਂ ਪੇ ਕਰ ਸਕਦੇ ਤਾਂ ਨਾ ਰੱਖੋ। ਸਸਤੀ ਲੇਬਰ ਵੀ ਚਾਹੀਦੀ ਹੈ ਤੇ ਫਿਰ ਝੁੱਗੀਆਂ ਬਸਤੀਆਂ ਵੀ ਚੁੱਭਦੀਆਂ ਨੇ। ਦੋਨਾਂ 'ਚੋਂ ਇੱਕ ਚੁਣਨਾ ਪਏਗਾ ਨਾ, ਜਾਂ ਤੇ ਸਸਤੀ ਲੇਬਰ ਵਾਲਾ ਕੰਮ ਛੱਡੋ ਤੇ ਜਾਂ ਫਿਰ ਝੁੱਗੀਆਂ ਬਸਤੀਆਂ ਵਾਲਿਆਂ ਨੂੰ, ਜਾਂ ਫਿਰ ਤੁਸੀਂ ਦੇਖੋ ਤੁਹਾਨੂੰ ਇੰਨੇ ਕੁ ਤਾਂ ਹਿਊਮੈਨਿਟੀ ਰੱਖਣੀ ਪਊਗੀ ਕਿ ਦੋਨਾਂ 'ਚੋਂ ਇੱਕ ਚੁਣਨਾ ਪਊਗਾ। ਜਾਂ ਤੁਹਾਨੂੰ ਸਸਤੀ ਲੇਬਰ ਮਿਲੇਗੀ ਖੇਤਾਂ 'ਚ। ਹੁਣ ਜਦੋਂ ਆਏ ਨਹੀਂ ਸੀ, ਦੇਖੋ ਜਦੋਂ ਇੱਕ ਸਾਲ ਜਿਹੜੀ ਯੂਪੀ ਬਿਹਾਰ ਚੋਂ ਲੇਬਰ ਨਹੀਂ ਆਈ ਤੇ ਕਿੰਨਾ ਕ੍ਰਾਈਸਿਸ ਖੜਾ ਹੋ ਗਿਆ ਸੀ। ਸੋ ਹੁਣ ਇਹ ਦੋਨੇ ਪਾਸੇ ਮਤਲਬ ਅਸੀਂ ਫਸੇ ਹੋਏ ਹਾਂ। ਇਹਦਾ ਮਤਲਬ ਤਰੀਕਾ ਇਹੀ ਸੀਗਾ ਕਿ ਜਦੋਂ ਨਾ ਨਵੇਂ ਨਵੇਂ ਪੰਜਾਬ 'ਚ ਯੂਪੀ ਬਿਹਾਰ 'ਚੋਂ ਲੇਬਰ ਆਉਣ ਲੱਗੀ ਤਾਂ ਜਿਹੜੇ ਸਾਡੇ ਪਿੰਡਾਂ 'ਚੋਂ ਦਲਿਤ ਭਾਈਚਾਰੇ 'ਚੋਂ ਲੋਕ ਖੇਤਾਂ 'ਚ ਕੰਮ ਕਰਦੇ ਸੀ, ਉਹਨਾਂ ਦੀਆਂ ਜੌਬ ਚਲੇ ਗਈਆਂ, ਕਿਉਂਕਿ ਜਿਹੜੇ ਬਾਹਰੋਂ ਆਏ ਸੀ ਉਹ ਸਸਤੇ ਮਿਲਦੇ ਸੀ ਤੇ ਉਹਨਾਂ ਨੂੰ ਵੀ ਸ਼ੁਰੂ ਸ਼ੁਰੂ 'ਚ ਤਕਲੀਫ ਹੋਈ ਕਿ ਇਹਨਾਂ ਕਰਕੇ ਸਾਡੇ ਕੰਮ ਚਲੇ ਗਏ।
ਜੀ।
ਉਹਨਾਂ ਨੇ ਆਪਣੇ ਆਪ ਨੂੰ ਹੋਰ ਕੰਮਾਂ 'ਚ ਲਾ ਲਿਆ, ਉਹ ਸ਼ਹਿਰਾਂ 'ਚ ਚਲੇ ਗਏ, ਪੜ੍ਹ ਲਏ, ਜੌਬਸ ਕਰਨ ਲੱਗ ਗਏ। ਤੇ ਹੁਣ ਫਿਰ ਇਹ ਆ ਗਈ ਜਿਹੜੀ ਬਾਹਰੋਂ ਆਈ ਲੇਬਰ। ਹੁਣ ਬਾਹਰੋਂ ਆਈ ਲੇਬਰ ਵੀ ਜਿਹੜੀ ਹੈਗੀ ਹੈ ਉਹ ਹੁਣ ਹੌਲੀ ਹੌਲੀ ਉਹਨਾਂ 'ਚੋਂ ਵੀ ਸੈਟਲ ਹੋ ਗਏ, ਉਹਨਾਂ ਨੇ ਵੀ ਪੰਜਾਬ 'ਚ ਆਪਣੇ ਕੰਮਕਾਰ ਸ਼ੁਰੂ ਕਰ ਲਏ, ਕਾਰੋਬਾਰ ਸ਼ੁਰੂ ਕਰ ਲਏ। ਫਿਰ ਉਹ ਘਾਟ ਪੂਰੀ ਕਰਨ ਲਈ ਹੋਰ ਨਵੇਂ ਆ ਗਏ, ਹੈ ਨਾ। ਹੁਣ ਇਹ ਸਿਲਸਿਲਾ ਚੱਲਦਾ ਜਦੋਂ ਤੁਸੀਂ ਸਸਤੀ ਲੇਬਰ ਲੱਭਦੇ ਆ। ਇਸ ਚੀਜ਼ 'ਚ ਪ੍ਰੋਬਲਮ ਵੀ, ਇਹਦੇ 'ਚ ਸੋਲੂਸ਼ਨ ਵੀ ਆ। ਸੋਲੂਸ਼ਨ ਇਹਦਾ ਇਹ ਹੈਗਾ ਕਿ ਜਿਹੜੀ ਸਾਡੀਆਂ ਸਰਕਾਰਾਂ ਨੇ ਉਹ ਬਿਜ਼ਨਸਸ ਨੂੰ ਰੈਗੂਲੇਟ ਕਰ ਸਕਦੀਆਂ, ਬਿਜ਼ਨਸ ਦੇ ਵਿੱਚ ਜਿਹੜੇ ਲੇਬਰ ਲਾਜ਼ ਨੇ ਉਹਨਾਂ ਨੂੰ ਕੰਟਰੋਲ ਕਰ ਸਕਦੀਆਂ ਕਿ ਜੇ ਤੁਸੀਂ ਵਰਕਰ ਹਾਇਰ ਕਰਨੇ ਨੇ ਪੰਜਾਬ ਚੋਂ ਬਾਹਰੋਂ ਉਹਨਾਂ ਦੇ ਰਹਿਣ ਸਹਿਣ ਦੀ ਰਿਸਪੌਂਸਿਬਿਲਿਟੀ ਤੁਹਾਡੀ ਹੈ। ਫਿਰ ਉਹ ਸਸਤਾ ਨਹੀਂ ਰਹੇਗਾ। ਦੇਖੋ ਨਾ, ਜਦੋਂ ਕੋਈ ਵਰਕਰ ਤੁਸੀਂ ਹਾਇਰ ਕਰਨਾ ਦੂਸਰੇ ਪ੍ਰੋਵਿੰਸ ਚੋਂ ਤੇ ਤੁਹਾਨੂੰ ਉਹਦਾ ਰਹਿਣ ਸਹਿਣ ਦਾ ਅਰੇਂਜਮੈਂਟ ਕਰਨਾ ਪੈਣਾ, ਤੁਹਾਨੂੰ ਮਹਿੰਗਾ ਪੈ ਜਾਣਾ ਉਹ।
ਹੂੰ ਹੂੰ
ਜੇ ਮਹਿੰਗਾ ਪਏਗਾ ਤੇ ਫਿਰ ਤੁਸੀਂ ਬਾਹਰੋਂ ਨਹੀਂ ਹਾਇਰ ਕਰੋਗੇ, ਫਿਰ ਤੁਸੀਂ ਲੋਕਲ ਨੂੰ ਤਰਜੀਹ ਦਿਓਗੇ। ਸੋ ਇਸ ਤਰ੍ਹਾਂ ਦੀਆਂ ਪਾਲਿਸੀਜ਼ ਹੋ ਸਕਦੀਆਂ। ਮੈਨੂੰ ਨਹੀਂ ਪਤਾ ਵੀ ਐਗਜ਼ੈਕਟਲੀ ਕਿਵੇਂ ਹੋਣਾ, ਮੈਂ ਤੇ ਜਸਟ ਇੱਕ ਮਤਲਬ ਉਂਝ ਰੈਂਡਮ ਥਾਟਸ ਨੇ ਇਹ ਕਿ ਇਸ ਤਰੀਕੇ ਨਾਲ ਜਿਵੇਂ ਹਿਮਾਚਲ ਨੇ ਇਹ ਕੰਟਰੋਲ ਕੀਤਾ ਕਿ ਸਾਡੇ ਇੱਥੇ ਕੋਈ ਜ਼ਮੀਨ ਨਹੀਂ ਬਾਹਰੋਂ ਆ ਕੇ ਖਰੀਦ ਸਕਦਾ, ਪੰਜਾਬ 'ਚ ਵੀ ਡੈਫੀਨਿਟਲੀ ਇਹ ਕਾਨੂੰਨ ਬਣ ਸਕਦਾ। ਇਹ 'ਚ ਕੀ ਪ੍ਰੋਬਲਮ, ਬਣਾਇਆ ਜਾ ਸਕਦਾ। ਕੋਈ ਵੀ ਸੂਬਾ ਆਪਣੇ ਪਾਪੂਲੇਸ਼ਨ ਜਾਂ ਆਪਣੇ ਕਲਚਰਲ ਇੰਟਰਸਟ ਨੂੰ ਪ੍ਰੋਟੈਕਟ ਕਰਨ ਲਈ ਕਾਨੂੰਨ ਬਣਾ ਸਕਦਾ। ਸਾਡੇ ਇੱਥੇ ਕਿਊਬੈਕ ਸੂਬਾ, ਉਹਦੇ 'ਚ ਤੁਸੀਂ ਕੋਈ ਵੀ ਬਿਜ਼ਨਸ ਜਿਹੜਾ ਹੈ ਉੱਥੇ ਕਰਨ ਵਾਲਾ ਜਾਂ ਉੱਥੇ ਕੋਈ ਜਾ ਕੇ ਜਿਹਨੇ ਸੈਟਲ ਹੋਣਾ, ਉਹਦੀ ਰਿਕੁਆਇਰਮੈਂਟ ਹੈ ਕਿ ਉਹਨੂੰ ਫ੍ਰੈਂਚ ਲੈਂਗੁਏਜ ਆਉਣੀ ਚਾਹੀਦੀ ਹੈ।
ਹੂੰ ਹੂੰ
ਬਿਜ਼ਨਸ ਨੂੰ ਸਾਰਾ ਕੰਮ ਫ੍ਰੈਂਚ ਕਰਨਾ ਪੈਂਦਾ। ਉਹ ਆਪਣੇ ਕਲਚਰ ਨੂੰ ਤੇ ਆਪਣੀ ਲੈਂਗੁਏਜ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ। ਪੰਜਾਬ ਵੀ ਜੇ ਮੰਨ ਲਿਆ ਹੀ ਚਾਹੁੰਦਾ ਤੇ ਬਿਲਕੁਲ ਕਰ ਸਕਦਾ। ਇਹ ਗੱਲ ਤੇ ਪੰਜਾਬ ਗਵਰਨਮੈਂਟ ਨੂੰ ਕਰਨੀ ਚਾਹੀਦੀ ਔਰ ਕਰ ਸਕਦੀ। ਇਹਦੇ ਲਈ ਕਿਹੜੇ ਉਹਨੂੰ ਸੈਂਟਰਲ ਸਰਕਾਰ ਤੋਂ ਪੁੱਛਣ ਦੀ ਲੋੜ ਹੈ?
ਕੀ ਪੰਜਾਬ ਦਾ ਪ੍ਰਵਾਸੀਆਂ ਬਿਨਾਂ ਗੁਜ਼ਾਰਾ ਹੈ?
ਨਹੀਂ, ਨਹੀਂ ਹੈ। ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਦੇਖ ਲਓ। ਮੈਂ ਤਾਂ ਚਲੋ ਇੱਥੇ ਬੈਠਾ ਅੰਦਾਜ਼ਾ ਲਾ ਰਿਹਾ ਜਿੰਨੀ ਕੁ ਮੈਨੂੰ ਇਕਨੋਮੀ ਦੀ ਸਮਝ ਹੈ ਪੰਜਾਬ ਦੀ, ਪਰ ਡੈਫੀਨੇਟਲੀ ਇਹਨੂੰ ਸੁਧਾਰਿਆ ਜ਼ਰੂਰ ਸਕਦਾ। ਦੇਖੋ, ਇਹਦੇ ਕੁਝ ਪੱਖ ਨੇ। ਕੁਝ ਪੱਖ ਲੋਕ ਇਹ ਦਲੀਲ ਦਿੰਦੇ ਨੇ ਕਿ ਜੇ ਪੰਜਾਬ 'ਚ ਇੰਨੀ ਸਸਤੀ ਲੇਬਰ ਮਾਈਗ੍ਰੈਂਟ ਲੇਬਰ ਦੇ ਰੂਪ 'ਚ ਨਾ ਅਵੇਲੇਬਲ ਹੁੰਦੀ ਤਾਂ ਪੰਜਾਬ ਦੇ ਵਿੱਚ ਖੇਤੀ ਟੈਕਨੋਲੋਜੀ ਬਹੁਤ ਡਿਵੈਲਪ ਹੋ ਜਾਣੀ ਸੀ,
ਹੂੰ ਹੂੰ
ਕਿਉਂਕਿ ਤੁਸੀਂ ਫਿਰ ਜਦੋਂ ਤੁਹਾਨੂੰ ਲੇਬਰ ਨਹੀਂ ਮਿਲ ਰਹੀ ਤਾਂ ਤੁਸੀਂ ਟੈਕਨੋਲੋਜੀ ਡਿਵੈਲਪ ਕਰ ਲੈਣੀ ਸੀ। ਇਸੇ ਤਰ੍ਹਾਂ ਜੇ ਫੈਕਟਰੀਆਂ 'ਚ ਵੀ ਸਸਤੀ ਲੇਬਰ ਨਾ ਅਵੇਲੇਬਲ ਹੁੰਦੀ ਤਾਂ ਫੈਕਟਰੀਆਂ ਵਾਲਿਆਂ ਨੇ ਟੈਕਨੋਲੋਜੀ ਤੇ ਆਟੋਮੇਸ਼ਨ ਤੇ ਇਹਨਾਂ ਤੇ ਧਿਆਨ ਦੇਣਾ ਸੀ।
ਹੂੰ ਹੂੰ
ਮਤਲਬ ਈਵਨ ਅਸੀਂ ਇੱਥੇ ਵੀ ਤਾਂ ਕਹਿੰਦੇ ਆ ਹੁਣ ਕਿ ਜੇ ਸਾਨੂੰ ਇੰਨੀ ਲੇਬਰ ਮੰਗਵਾਉਣ ਦੀ ਲੋੜ ਨਹੀਂ, ਹੁਣ ਤਾਂ AI ਦਾ ਯੁੱਗ ਹੈ, ਹੁਣ ਤਾਂ ਜਿਹੜੀ ਸਾਡੀ ਪਹਿਲਾਂ ਵਾਲੀ ਲੇਬਰ ਹੈ, ਲੇਬਰ ਫੋਰਸ ਹੈ, ਉਹ ਵੀ ਵਿਹਲੀ ਹੋ ਜਾਣੀ ਹੈ, ਤੇ ਇਸ ਕਰਕੇ ਟੈਕਨੋਲੋਜੀ ਵੱਲ ਧਿਆਨ ਦਿਓ।
ਡਿਵੈਲਪਮੈਂਟ ਵੱਲ ਨੂੰ।
ਤੇ ਇਹ ਹੋ ਸਕਦਾ ਸੀਗਾ ਇਦਾਂ, ਪਰ ਇਹ ਤਾਂ ਹੁਣ ਤਾਂ ਇਹ ਕਰਨ ਦਾ ਫਾਇਦਾ ਨਹੀਂ, ਤਾਂ ਹੁਣ ਟੂ ਲੇਟ ਹੈ ਹੁਣ ਤੇ।
ਇੱਕ ਆਖਰੀ ਸਵਾਲ ਕਿ ਕੀ ਤੁਹਾਨੂੰ ਲੱਗਦਾ ਕਿ ਸਾਡੇ ਪੰਜਾਬੀਆਂ ਦਾ ਉੱਥੇ ਨੇਚਰ ਇਹੋ ਜਿਹਾ ਹੈ ਕਿ ਵੀ ਸਾਨੂੰ ਕੰਮ ਲਈ ਬੰਦੇ ਤਾਂ ਚਾਹੀਦੇ ਆ, ਪਰ ਉਹ ਬੰਦੇ ਜਿਹੜੇ ਸਿਰ ਨਾ ਚੁੱਕਣ ਅੱਗੇ?
ਉਹ ਜਿਹੜੇ ਆਏ ਨੇ ਉਹ ਇਨਸਾਨ ਨੇ, ਉਹ ਸਾਡੇ ਤੋਂ ਕੋਈ ਘੱਟ ਇਨਸਾਨ ਨਹੀਂ। ਪਰਮਾਤਮਾ ਦੀ ਨਜ਼ਰ 'ਚ ਸਾਰੇ ਇਨਸਾਨ ਬਰਾਬਰ ਨੇ। ਉਹਨਾਂ ਦਾ ਉੱਥੇ ਰਹਿਣਾ ਸ਼ਾਨੋ ਸ਼ੌਕਤ ਨਾਲ, ਪੂਰੇ ਮਾਣ ਸਨਮਾਨ ਨਾਲ, ਇਹ ਪੰਜਾਬ ਦੀ ਇੱਜ਼ਤ ਹੈ। ਜੇ ਕੋਈ ਪੰਜਾਬ 'ਚ ਬਾਹਰੋਂ ਆਇਆ ਲੋਕ ਕੋਈ ਅਪਮਾਨਿਤ ਮਹਿਸੂਸ ਕਰਦਾ, ਇਹ ਪੰਜਾਬ ਦੀ ਬੇਇੱਜ਼ਤੀ ਹੈ। ਇਹ ਪੰਜਾਬ ਦੀ ਰਵਾਇਤ ਨਹੀਂ ਹੈ। ਪੰਜਾਬ 'ਚ ਆਏ ਬੰਦੇ ਨੂੰ ਕੋਈ ਤੁਸੀਂ ਡਰ ਕੇ ਰਹੇ ਤੁਹਾਤੋਂ, ਇਹ ਐਕਸਪੈਕਟ ਕਰਦੇ ਹੋ ਜੇ ਤੁਸੀਂ, ਤਾਂ ਇਹ ਤੁਹਾਡੀ ਕੋਈ ਪੰਜਾਬੀ ਵੈਲਿਊਜ਼ ਦੀ ਕੋਈ ਸਮਝ ਨਹੀਂ ਹੈ ਤੁਹਾਨੂੰ।
ਪੰਜਾਬ 'ਚ ਬਾਹਰੋਂ ਆਏ ਬੰਦੇ, ਉਹਨਾਂ ਨੂੰ ਸਾਨੂੰ ਅਡਾਪਟ ਕਰਨਾ ਚਾਹੀਦਾ। ਬਲਕਿ ਮੈਂ ਤਾਂ ਹੁਣ ਇਹ ਕਹੂੰਗਾ ਕਿ ਹੁਣ ਇੰਨਾ ਵੱਡਾ ਇੱਕ ਹਿੱਸਾ ਜਿਹੜਾ ਬਾਹਰੋਂ ਆ ਗਿਆ ਤੇ ਜਿਹੜੇ ਬੱਚੇ ਪੈਦਾ ਹੀ ਪੰਜਾਬ 'ਚ ਹੋਏ, ਤੁਸੀਂ ਵਾਰ-ਵਾਰ ਆਹ ਗੱਲਾਂ ਕਰਕੇ ਕਿ ਇਹ ਭਈਏ ਨੇ, ਇਹ ਬਾਹਰੋਂ ਆਏ ਨੇ, ਇਹਨਾਂ ਨੂੰ ਵਾਪਸ ਜਾਣਾ ਚਾਹੀਦਾ, ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਹੈ ਉਹਦੇ ਮਨ 'ਚ ਖਟਾਸ ਪੈਦਾ ਕਰ ਰਹੇ ਹੋ, ਉਹਨਾਂ ਦੇ ਮਨ 'ਚ ਇਨਸਿਕਿਉਰਿਟੀ ਪੈਦਾ ਕਰ ਰਹੇ ਹੋ, ਉਹਨਾਂ ਦੇ ਮਨਾਂ 'ਚ ਮੈਂ ਕਹੂੰਗਾ ਵੀ ਨੈਗੇਟਿਵ ਭਾਵਨਾਵਾਂ ਦੇ ਬੀਜ ਬੀਜ ਰਹੇ ਹੋ।
ਹੂੰ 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 ਹੂੰ
ਕੱਲ੍ਹ ਨੂੰ ਇਹ ਜਿਹੜੇ ਨਵੇਂ ਬੱਚੇ ਨੇ, ਜਿਹੜੇ ਪੰਜਾਬ 'ਚ ਹੀ ਜੰਮੇ ਪਲੇ, ਪਰ ਤੁਸੀਂ ਉਹਨਾਂ ਨੂੰ ਐਕਸੈਪਟ ਕਰਨ ਤੋਂ, ਉਹਨਾਂ ਨੂੰ ਅਡਾਪਟ ਕਰਨ ਤੋਂ ਇਨਕਾਰ ਕਰ ਰਹੇ ਹੋ, ਉਹਨਾਂ 'ਚ ਰਿਵੋਲਟ ਹੋ ਸਕਦਾ, ਉਹਨਾਂ 'ਚ ਕ੍ਰਾਈਮ ਪੈਦਾ ਹੋ ਸਕਦਾ, ਉਹਨਾਂ ਦੇ ਕੱਲ੍ਹ ਨੂੰ ਗੈਂਗ ਗਰੁੱਪ ਬਣ ਜਾਣਗੇ ਇਸ ਰਿਵੈਂਜ ਦੀ ਭਾਵਨਾ 'ਚੋਂ, ਔਰ ਲਾਅ ਐਂਡ ਆਰਡਰ ਦੀ, ਕਾਨੂੰਨ ਦੀ ਨਵੀਂ ਤਰ੍ਹਾਂ ਦੀ ਪ੍ਰੋਬਲਮ ਪੈਦਾ ਹੋ ਜਾਏਗੀ।
ਹੂੰ ਹੂੰ
ਸਾਨੂੰ ਜਿਹੜੀ ਪੰਜਾਬ ਦੀ ਰਵਾਇਤ ਹੈ ਉਹ ਹੈ ਕਿ ਜਿਹੜੇ ਆ ਗਏ ਨੇ ਸਾਡੇ ਘਰ 'ਚ ਹੁਣ, ਉਹ ਸਾਡੇ ਆਪਣੇ ਨੇ, ਉਹਨਾਂ ਨੂੰ ਅਡਾਪਟ ਕੀਤਾ ਜਾਏ।
ਹੂੰ ਹੂੰ
ਉਹਨਾਂ ਨੂੰ ਦੇਖੋ, ਮੈਂ ਕੁਛ ਨੂੰ ਜਾਣਦਾ ਜਿਹੜੇ ਪੰਜਾਬ 'ਚ ਪੈਦਾ ਹੋਏ, ਆਏ ਬਾਹਰੋਂ, ਪਰ ਕਿਉਂਕਿ ਉਹ ਪੰਜਾਬ 'ਚ ਹੀ ਆਏ ਤੇ ਪੰਜਾਬੀ 'ਚ ਹੀ ਪੜ੍ਹੇ, ਪੰਜਾਬੀ ਉਹ ਲਿਖਦੇ ਨੇ, ਪੰਜਾਬੀ 'ਚ ਹੀ ਅੱਗੇ ਉਹ ਆਪਣਾ ਕੰਮ ਕਰ ਰਹੇ ਨੇ, ਪੰਜਾਬੀ ਮੀਡੀਆ 'ਚ ਨੇ, ਪੰਜਾਬੀ ਰਾਈਟਿੰਗ 'ਚ ਨੇ, ਤੇ ਉਹਨਾਂ ਨੂੰ ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਵੀ ਇਹ ਪੰਜਾਬੀ ਨਹੀਂ ਹੈ?
ਹੂੰ ਹੂੰ ਪੰਜਾਬੀ ਨਹੀਂ।
ਅਸੀਂ ਇੱਥੇ ਆਏ, ਅਸੀਂ ਤਾਂ ਸਾਡੀ ਤਾਂ ਹਾਲੇ ਪਹਿਲੀ ਜਨਰੇਸ਼ਨ ਹੀ ਆ, ਸਾਨੂੰ ਤੇ ਨਾ ਸਾਡਾ ਇਹਨਾਂ ਵਾਲਾ ਪੂਰੀ ਤਰ੍ਹਾਂ ਰਹਿਣ ਸਹਿਣ, ਨਾ ਸਾਡੀ ਇਹਨਾਂ ਵਾਲੀ ਲੈਂਗੁਏਜ, ਫਿਰ ਵੀ ਅਸੀਂ ਕਹਿੰਦੇ ਅਸੀਂ ਕੈਨੇਡੀਅਨ ਆ।
ਹੂੰ ਹੂੰ
ਤੇ ਜਿਹੜੇ ਜੰਮੇ ਪਲੇ ਪੰਜਾਬ 'ਚ, ਉਹਨਾਂ ਨੂੰ ਕਹਿਣਾ ਕਿ ਤੁਸੀਂ ਪੰਜਾਬੀ ਨਹੀਂ ਹੋ, ਇਹ ਤੇ ਬਹੁਤ ਹੀ ਮੈਂ ਕਹੂੰਗਾ ਵੀ ਬੇਵਕੂਫੀ ਵੀ ਹੈ ਔਰ ਬਹੁਤ ਗੈਰ ਜ਼ਿੰਮੇਵਾਰੀ ਵੀ ਹੈ, ਔਰ ਜਿਹੜੀ ਪੰਜਾਬ ਦੀ ਰਵਾਇਤ ਹੈ ਉਹਦੇ ਵੀ ਉਲਟ ਗੱਲਾਂ ਨੇ। ਬਲਕਿ ਸਾਨੂੰ ਉਹਨਾਂ ਨੂੰ ਨਾਲ ਲਾਉਣਾ ਚਾਹੀਦਾ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਤੇ ਚਾਹੀਦੀ ਹਰ ਚੀਜ਼ 'ਚ, ਤੇ ਉਹਨਾਂ ਨੂੰ ਇੱਦਾਂ ਨਹੀਂ ਮਹਿਸੂਸ ਹੋਣ ਦੇਣਾ ਚਾਹੀਦਾ ਕਿ ਉਹ ਕੋਈ ਦੂਜੇ ਦਰਜੇ ਦੇ ਸ਼ਹਿਰੀ ਨੇ। ਹਾਂ, ਨਵੇਂ ਆਇਆਂ ਨੂੰ ਜੇ ਤੁਸੀਂ ਹੋਰ ਪਾਪੂਲੇਸ਼ਨ ਦਾ ਵਹਾਅ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਇਹ ਕੰਟਰੋਲ ਹੋਣਾ ਚਾਹੀਦਾ, ਰੋਕਣਾ ਚਾਹੀਦਾ, ਅਨਲਿਮਟਿਡ ਨਹੀਂ ਹੋ ਸਕਦਾ।
ਹੂੰ ਜੀ। ਹੂੰ ਹੂੰ
ਕਿਸੇ ਵੀ ਸਮਾਜ 'ਚ ਇੱਕ ਥਾਂ ਤੋਂ ਪਾਪੂਲੇਸ਼ਨ ਦਾ ਦੂਜੀ ਥਾਂ ਮੂਵਮੈਂਟ ਜੇ ਅਨਕੰਟਰੋਲਡ ਹੋਏਗੀ ਤਾਂ ਪ੍ਰੋਬਲਮਸ ਆਉਣਗੀਆਂ।
ਹੂੰ
ਇਹ ਪ੍ਰੋਬਲਮ ਵੈਸਟਰਨ ਮੁਲਕਾਂ 'ਚ ਵੀ ਆ ਰਹੀਆਂ, ਯੂਰਪ 'ਚ ਵੀ ਆ ਰਹੀਆਂ, ਬਾਕੀ ਆ ਜਿਹੜਾ ਵਿਦਨ ਕੰਟਰੀ ਪ੍ਰਵਾਸ ਹੈ ਉਹਦੇ ਕਰਕੇ ਇੰਡੀਆ 'ਚ ਵੀ ਅਸੀਂ ਕਈ ਹਿੱਸਿਆਂ 'ਚ ਦੇਖ ਰਹੇ ਹਾਂ।
ਹੂੰ ਜੀ।
ਇਹ ਰਾਈਟ ਟਾਈਮ 'ਤੇ ਰੋਕ ਲੈਣਾ ਚਾਹੀਦਾ। ਜਿਹੜੇ ਸਾਡੇ ਸੋ ਕਾਲਡ ਕਈ ਪ੍ਰੋਗਰੈਸਿਵ ਨੇ, ਜਿਹੜੇ ਹਰ ਗੱਲ ਦੇ ਉੱਤੇ ਹੁੰਦਾ ਕਿ ਮਤਲਬ ਵੀ ਕੋਈ ਵੀ ਰੋਕ ਟੋਕ ਨਹੀਂ ਹੋਣੀ ਚਾਹੀਦੀ, ਫਿਰ ਉਹ ਰੋਕ ਟੋਕ ਨਾ ਹੋਣ ਦਾ ਜੋ ਨਤੀਜਾ ਅਸੀਂ ਦੇਖ ਹੀ ਰਹੇ ਹਾਂ।
ਹੂੰ ਹੂੰ
ਸੋ ਰੈਗੂਲੇਟ ਕਰਨਾ ਚਾਹੀਦਾ, ਪਰ ਪ੍ਰੋਫੈਸ਼ਨਲੀ ਥਰੂ ਪਾਲਿਸੀਜ਼, ਬਿਨਾਂ ਕਿਸੇ ਸੈਗਮੈਂਟ ਨੂੰ, ਵਰਗ ਨੂੰ ਟਾਰਗੇਟ ਕੀਤਿਆਂ, ਬਿਨਾਂ ਕੋਈ ਮਨ 'ਚ ਇਸ ਗੱਲ ਨੂੰ ਤਾਂ ਇਨਸ਼ੋਰ ਕਰਨਾ ਚਾਹੀਦਾ ਕਿ ਸਮਾਜ ਦੇ ਅਲੱਗ-ਅਲੱਗ ਤਬਕਿਆਂ 'ਚ ਤਣਾਅ ਨਹੀਂ ਪੈਦਾ ਹੋਣਾ ਚਾਹੀਦਾ, ਨਫ਼ਰਤ ਨਹੀਂ ਪੈਦਾ ਹੋਣੀ ਚਾਹੀਦੀ।
ਹੂੰ ਹੂੰ ਬਿਲਕੁਲ।
ਜੇ ਇੱਦਾਂ ਤੁਸੀਂ ਅਲੱਗ-ਅਲੱਗ ਵਰਗਾਂ ਨੂੰ ਇੱਕ ਦੂਜੇ ਨਾਲ ਲੜਾ ਤਾ ਤੇ ਫਿਰ ਤੇ ਮਾਹੌਲ ਖਰਾਬ ਹੋਏਗਾ ਹੀ ਹੋਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you.